ਸੱਤ ਸਾਲ ਭਗਵੰਤ ਸਿੰਘ ਮਾਨ ਨੂੰ ਪਾਰਟੀ ਪ੍ਰਧਾਨ ਬਣੇ ਨੂੰ ਹੋ ਗਏ, ਢਾਈ ਸਾਲ ਮੁੱਖ ਮੰਤਰੀ ਬਣੇ, ਢਾਈ ਸਾਲ ਤੋਂ ਵੱਧ ਸਮਾਂ ਮੁੱਖ ਮੰਤਰੀ ਬਣਿਆ ਹੋ ਗਿਆ। ਅਸਤੀਫਾ ਦੇ ਨਹੀਂ ਰਹੇ, ਅਸਤੀਫਾ ਦਵਾਇਆ ਜਾ ਰਿਹਾ ਬਾਂਹ ਨੂੰ ਵੱਟ ਦੇ ਕੇ। ਜਿਵੇਂ ਆਪਾਂ ਪਹਿਲਾਂ ਆਪਾਂ ਆਪਣੀਆਂ ਪਿਛਲੀਆਂ ਇੰਟਰਵਿਊ ਦੇ ਵਿੱਚ ਗੱਲਬਾਤ ਕੀਤੀ ਹੈ, ਉਹਦੇ ਵਿੱਚ ਆਪਾਂ ਹਰ ਵਾਰੀ ਕਹਿੰਦੇ ਰਹੇ ਨਾ ਕਿ ਚਲੋ ਸ਼ੁਕਰ ਹੈ ਕਿ ਅਜੇ ਇੱਕ ਮੁੱਖ ਮੰਤਰੀ ਵਜੋਂ ਦੀਵਾਲੀ ਵੇਖਣ ਜਾ ਰਹੇ ਆ ਭਗਵੰਤ ਸਿੰਘ ਮਾਨ, ਪਰ ਅੰਦਰ ਜਿਹੜੇ ਨਾ ਬਾਹਰ ਦੀਵੇ ਬੇਸ਼ੱਕ ਜਗਾ ਲੈਣ, ਅੰਦਰਲੇ ਦੀਵੇ ਬੁਝੇ ਹੋਏ ਆ। ਠੀਕ ਹੈ, ਕਿਉਂਕਿ ਦਿੱਲੀ ਵਾਲਿਆਂ ਨੇ ਬੁਝਾਤੇ। ਜਦੋਂ ਤੋਂ ਟਸਲਬਾਜੀ ਸ਼ੁਰੂ ਦਿੱਲੀ ਦੇ ਨਾਲ ਹੋਈ ਹੈ ਨਾ ਭਗਵੰਤ ਮਾਨ ਦੀ, ਉਦੋਂ ਤੋਂ ਲੈ ਕੇ day by day, step by step ਜਿਹੜਾ ਉਹ ਡੋਰਾਂ ਕੱਸੀਆਂ ਜਾ ਰਹੀਆਂ, ਟਾਈਟ ਕੀਤੀਆਂ ਜਾ ਰਹੀਆਂ ਭਗਵੰਤ ਮਾਨ ਦੀਆਂ। ਮੈਂ ਕਹਿੰਦਾ ਕਿ ਸਭ ਤੋਂ ਵੱਡਾ ਇਹ ਹੋਣਾ ਵੀ ਚਾਹੀਦਾ ਇਹਨਾਂ ਦੇ ਨਾਲ, ਕਿਉਂਕਿ ਜਿੰਨਾ ਨੁਕਸਾਨ ਪੰਜਾਬ ਦਾ, ਮੇਰੇ ਖਿਆਲ 'ਚ ਹਰ ਇੱਕ ਪੰਜਾਬੀ ਕਹਿੰਦਾ ਅੱਜ ਇਹ ਕਿ ਜਿੰਨਾ ਨੁਕਸਾਨ ਪਿਛਲੇ ਪਝੱਤਰ ਸਾਲਾਂ ਦੇ ਵਿੱਚ ਪੰਜਾਬ ਦਾ ਨਹੀਂ ਨਾ ਹੋਇਆ, ਉਸ ਤੋਂ ਉਸ ਤੋਂ ਵੱਧ ਨੁਕਸਾਨ ਆ ਲੰਘੇ ਢਾਈ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਐਂਡ ਜਿਹੜੀ ਇਹ ਹੈਗੀ ਨਾ ਟੀਮ, ਇਹ ਕਰ ਚੁੱਕੀ ਹੈ। ਸਾਰੇ ਦੇ ਸਾਰੇ ਚੁੱਪ, ਸਾਰੇ ਦੇ ਸਾਰੇ ਗੂੰਗੇ, ਸਾਰੇ ਦੇ ਸਾਰੇ ਬੋਲੇ, ਸਾਰੇ ਦੇ ਸਾਰੇ ਅੰਨ੍ਹੇ ਲੋਕਾਂ ਦੇ ਚੁਣੇ ਹੋਏ। ਨਾ ਇਹਨਾਂ ਨੂੰ ਦਿਸਦਾ, ਨਾ ਇਹਨਾਂ ਨੂੰ ਸੁਣਦਾ, ਨਾ ਇਹਨਾਂ ਦੇ ਜ਼ੁਬਾਨ ਹੈ ਬੋਲਣ ਵਾਸਤੇ। ਦਿੱਲੀ ਜਿੰਨੀਆਂ ਮਰਜ਼ੀ ਇਹਨਾਂ ਦੀਆਂ ਜਿਹੜੀਆਂ ਉਹ ਹਾਜ਼ਰੀਆਂ ਲੱਗੀ ਜਾਂਦੀਆਂ, ਭੱਜੇ ਜਾਂਦੇ ਆ ਉੱਧਰ ਨੂੰ। ਠੀਕ ਹੈ, ਹੁਣ ਕੇਜਰੀਵਾਲ ਵਿਹਲੀ ਰਨ ਪ੍ਰਾਹੁਣਿਆਂ ਜੋਗੀ ਨੂੰ ਹੋਰ ਕੰਮ ਤਾਂ ਰਹਿ ਨਹੀਂ ਗਿਆ। ਮੁੱਖ ਮੰਤਰੀ ਦੇ ਅਹੁਦੇ ਤੋਂ ਲਾਹਤਾ, ਮਾਣਯੋਗ ਸੁਪਰੀਮ ਕੋਰਟ ਨੇ ਕਹਿ ਕੇ ਭੇਜਤਾ ਕਿ ਚੱਲ ਬਈ। ਆਉਂਦਿਆਂ ਸਾਰ ਆਤਸ਼ੀ ਨੂੰ ਬਿਠਾਤਾ, ਪਰ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਕਿਤੇ ਸੱਜੇ ਖੱਬੇ ਕੁਰਸੀ ਡਾਹ ਕੇ ਬਹਿੰਦਾ ਹੋਊਗਾ। ਉਹ ਕਹਿੰਦੇ ਜਿਹੜੀ ਰੱਸੇ ਚੱਬਣ ਦੀ ਆਦਤ ਪੈ ਜੇ ਨਾ, ਉਹ ਜਾਂਦੀ ਨਹੀਂ। ਜਿਹੜਾ ਹੁਣ ਲੋਕਾਂ ਦੇ ਚੰਮ ਦੀਆਂ ਚਲਾ ਲੀਆਂ, ਉਹ ਜਾਂਦੀ ਨਹੀਂ। ਹੁਣ ਉਹ ਇਸੇ ਕੰਮ ਜੋਗਾ ਰਹਿ ਗਿਆ। ਕਹਿੰਦੇ ਪਿੱਛੇ ਵਿਧਾਇਕਾਂ ਨੂੰ ਪੰਜ ਪੰਜ ਸੱਤ ਸੱਤ ਵਿਧਾਇਕਾਂ ਨੂੰ ਪੰਜਾਬ ਦਿਆਂ ਨੂੰ ਸੱਦ ਕੇ ਵਾਰੀ ਨਾਲ ਕੱਲੇ ਕੱਲੇ ਵਿਧਾਇਕ ਦੀ ਜਿਹੜੀ ਆ ਉਹ ਇੰਟਰਵਿਊ ਕੀਤੀ ਹੈ, ਗੱਲਬਾਤ ਕੀਤੀ ਹੈ, ਉਹਨਾਂ ਦੇ ਵਿਊ ਜਾਣੇ ਹੈ। ਠੀਕ ਹੈ, ਹੁਣ ਭਗਵੰਤ ਸਿੰਘ ਮਾਨ ਨੂੰ ਕਿਤੇ ਵੀ ਜਿਹੜਾ ਉਹ ਮੌਕਾ ਨਹੀਂ ਦਿੱਤਾ ਜਾ ਰਿਹਾ, ਕਿਤੇ ਵੀ ਮੌਕਾ ਨਹੀਂ ਦਿੱਤਾ ਜਾ ਰਿਹਾ। ਠੀਕ ਹੈ, ਹੁਣ ਇੱਕ ਇੱਜ਼ਤ ਬਚਾਉਣ ਦੀ ਗੱਲ ਹੈ। ਭਗਵੰਤ ਮਾਨ ਨੇ ਨਾ, ਮੈਂ ਸਿੱਧੇ ਸ਼ਬਦਾਂ 'ਚ ਇਹ ਗੱਲ ਕਹੂੰਗਾ, ਇੱਕ ਸਿਰਫ ਮੁੱਖ ਮੰਤਰੀ ਦੀ ਕੁਰਸੀ ਤੇ ਚਿੰਬੜੇ ਰਹਿਣ ਦੀ ਖਾਤਰ ਹੁਣ ਤੱਕ ਪੰਜਾਬ ਦਾ ਏਡਾ ਵੱਡਾ ਨੁਕਸਾਨ ਕਰਤਾ ਤਾਰਾ ਜੀ ਕਿ ਮੇਰਾ ਖਿਆਲ ਭਵਿੱਖ ਦੇ ਵਿੱਚ ਪਿੱਛੇ ਆਪਾਂ ਲੰਘੇ ਸਮੇਂ ਦੇ ਵਿੱਚ ਕਦੇ ਸ਼ਾਇਦ ਇਹੋ ਜਿਹਾ ਨੁਕਸਾਨ ਨਹੀਂ ਦੇਖਿਆ ਹੋਣਾ। ਜਿੱਥੇ ਕਿਤੇ ਬੋਲਣ ਦੀ ਲੋੜ ਹੈ, ਜਿੰਨੀ ਲੋਕਾਂ ਨੇ ਉਮੀਦ ਕੀਤੀ ਸੀ, ਜਿੰਨਾ ਵੱਡਾ ਬਹੁਮਤ ਦਿੱਤਾ ਸੀ, ਕਿਤੇ ਵੀ ਆਪਣੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਥੇ ਬੋਲਦੇ, ਉੱਥੇ ਅੜਦੇ, ਉੱਥੇ ਪਹਿਲਾਂ ਵਾਲੀਆਂ ਗੱਲਾਂ ਤੇ ਨਜ਼ਰ ਨਹੀਂ ਆਏ। ਵਿਧਾਨ ਸਭਾ ਦੇ ਵਿੱਚ ਜਦੋਂ ਕਿਤੇ ਸੈਸ਼ਨ ਹੋਇਆ ਵਿਧਾਨ ਸਭਾ ਦਾ, ਉੱਥੇ ਜਿਹੜਾ ਸੀ ਬਾਜਵੇ ਵਰਗਿਆਂ ਨੂੰ ਤੇ ਹੋਰਾਂ ਨੂੰ ਜਿਹੜਾ ਸੀ ਉਹ ਬਹੁਤ ਮਾਨ ਸਾਹਿਬ ਨੇ ਉਂਗਲਾਂ ਕਰ ਕਰ ਕਹੇ ਮਿਸਟਰ ਬਾਜਵਾ, ਫਿਲਮਾਂ ਵਾਲੇ ਡਾਇਲੋਗ ਬਹੁਤ ਮਾਰੇ, ਕਿਉਂਕਿ ਕਮੇਡੀਅਨ ਹੈ ਨਾ, ਸਟੇਜ ਕੀਤੀ ਹੈ, ਉਹ ਚੀਜ਼ਾਂ ਜਿਹੜੀਆਂ ਬਲੱਡ 'ਚੋਂ ਜਾਂਦੀਆਂ ਨਹੀਂ ਗੀਆਂ। ਇੱਕ ਹੋਰ ਦੇਖਿਓ ਤੁਸੀਂ, ਕੋਈ ਮਰਜ਼ੀ ਕਿਤੇ ਤੁਸੀਂ ਚੋਣ ਪ੍ਰਚਾਰ ਦੇਖ ਲਿਓ, ਜਿਵੇਂ ਅੱਜ ਚੱਬੇਵਾਲ ਇਹਨਾਂ ਨੇ ਡਾਕਟਰ ਰਾਜਕੁਮਾਰ ਦੇ ਬੇਟੇ ਦਾ ਚੋਣ ਪ੍ਰਚਾਰ ਕਰਨ ਗਿਆ, ਜਿਵੇਂ ਅਨਾਉਂਸ ਕੀਤਾ ਕਿ ਮੈਂ ਪਾਰਟੀ ਪ੍ਰਧਾਨ ਤੇ ਅਹੁਦੇ ਤੋਂ ਅਸਤੀਫਾ ਦੇਵਾਂਗਾ। ਕਿਉਂ ਅਸਤੀਫਾ ਦੇਵਾਂਗਾ? ਕਿਉਂਕਿ ਕਹਿੰਦੇ ਮੇਰੇ ਕੋਲ ਗ੍ਰਹਿ ਮੰਤਰਾਲਾ ਤੇ ਮੇਰੇ ਕੋਲ ਉਹਦੇ ਨਾਲ ਦਸ ਬਾਰਾਂ ਤੇਰਾਂ ਡਿਪਾਰਟਮੈਂਟ ਹੋਰ ਹੈ। ਠੀਕ ਹੈ, ਇੰਨਾ ਕੁਝ ਸੰਭਾਲਣਾ ਤੇ ਇੱਕ ਮੁੱਖ ਮੰਤਰੀ ਜ਼ਿੰਮੇਵਾਰੀ, ਕਿਉਂਕਿ ਚਾਹੇ ਹੋਰ ਵੀ ਮੰਤਰੀ ਲਾਏ ਜਾਂਦੇ ਆ, ਪਰ ਜਿਹੜੇ ਸਾਰੇ ਕੰਮਕਾਜ ਹੈ, ਕੋਈ ਮੰਤਰੀ ਨੂੰ ਕੋਈ ਮਰਜ਼ੀ, ਚਾਹੇ ਕੋਈ ਸਿੱਖਿਆ ਮੰਤਰੀ ਹੈ, ਚਾਹੇ ਖੇਤੀਬਾੜੀ ਮੰਤਰੀ ਹੈ, ਚਾਹੇ ਕੋਈ ਸਿੰਚਾਈ ਮੰਤਰੀ, ਕੁਝ ਵੀ ਹੈ, ਕੰਮ ਜਿਹੜਾ ਅਖੀਰ ਜਾਣਾ ਸਾਰਾ ਸੀਐਮ ਕੋਲੇ ਹੁੰਦਾ, ਵੇਖਣਾ ਸੀਐਮ ਨੇ ਹੁੰਦਾ ਉਹਨੂੰ। ਮੈਂ ਕਹਿੰਦਾ ਕਿ ਜੇ ਇੰਨਾ ਫਿਕਰ ਸੀ, ਹੁਣ ਇਹ ਕਹਿੰਦੇ ਆ, ਆਪਾਂ ਪਹਿਲਾਂ ਪਿਛਲੀ ਵਾਰ ਵੀ ਗੱਲ ਕੀਤੀ ਸੀ ਕਿ ਗ੍ਰਹਿ ਮੰਤਰਾਲਾ ਜਿਹੜਾ ਉਹ ਵੀ ਅਹਿਮ ਮੰਤਰਾਲਾ ਹੁੰਦਾ, ਗ੍ਰਹਿ ਮੰਤਰਾਲਾ ਵੀ ਭਗਵੰਤ ਮਾਨ ਕੋਲੋਂ ਜਿਹੜਾ ਉਹ ਖੋਹ ਲਿਆ ਜਾਣਾ ਛੇਤੀ।
ਉਹਦੀਆਂ ਵੀ ਗੱਲਾਂ ਬਾਤਾਂ ਕਿਉਂਕਿ ਐਦਾਂ ਹੀ ਨਿਕਲ ਕੇ ਆਉਂਦੀਆਂ, ਜਿਵੇਂ ਆਹ ਨਿਕਲ ਕੇ ਆਈ ਹੈ ਨਾ। ਆਪਾਂ ਕੀਤੀ ਸੀ ਨਾ ਗੱਲ ਕਿ ਮੁੱਖ ਮੰਤਰੀ ਦੀ ਕੁਰਸੀ ਤੋਂ ਲਾਹਿਆ ਜਾਊਗਾ, ਉਹਦੇ ਵਾਸਤੇ ਜਿਹੜੀਆਂ ਕਿਆਸ ਰਾਈਆਂ ਉਸ ਵਾਸਤੇ ਚੱਲਦੀਆਂ ਸੀਗੀਆਂ ਕਿ ਹਰਪਾਲ ਸਿੰਘ ਚੀਮਾ ਹੋ ਸਕਦੇ ਆ, ਅਮਨ ਅਰੋੜਾ ਹੋ ਸਕਦੇ, ਕਿਉਂਕਿ ਪਹਿਲੀ ਸ਼੍ਰੇਣੀ ਦੇ ਵਿੱਚ ਨਾਂ ਆਉਂਦੇ ਆ ਉਹਨਾਂ ਦੇ। ਹੁਣ ਵੀ ਜਿਹੜਾ ਹੈਗਾ, ਹੁਣ ਵੀ ਇਹ ਗੱਲਾਂ ਜੋ ਆਪਣੇ ਨਿੱਜੀ ਚੈਨਲਾਂ ਤੋਂ ਆ ਰਹੀਆਂ ਨਿਊਜ਼ ਖਬਰ ਖਬਰਾਂ ਜੋ ਆ ਰਹੀਆਂ, ਉਹਦੇ ਵਿੱਚ ਇਹੀ ਆ ਰਿਹਾ ਕਿ ਭਗਵੰਤ ਮਾਨ ਨੇ ਜਿਹੜਾ ਆਪਣੀ ਮਰਜ਼ੀ ਨਾਲ ਸਵੈ ਇੱਛਾ ਦੇ ਨਾਲ ਇਹ ਗੱਲ ਕਹਿਤੀ ਕਿ ਮੈਂ ਪਾਰਟੀ ਪ੍ਰਧਾਨ ਦਾ ਅਹੁਦਾ ਛੱਡੂੰਗਾ। ਠੀਕ ਹੈ, ਛੱਡੂੰਗਾ ਨਹੀਂ, ਛਡਾਇਆ ਜਾਊਗਾ। ਛਡਾਉਣ ਤੋਂ ਬਾਅਦ ਗੱਲਬਾਤ ਫੇਰ ਉਹੀ ਆ ਰਹੀ ਹੈ ਕਿ ਹਰਪਾਲ ਸਿੰਘ ਚੀਮਾ ਜਾਂ ਅਮਨ ਅਰੋੜਾ, ਉਹਨਾਂ ਨੂੰ ਪਾਰਟੀ ਪ੍ਰਧਾਨ ਲਾਇਆ ਜਾ ਸਕਦਾ ਹੈ। ਠੀਕ ਹੈ, ਹੁਣ ਇਹ ਜਿਹੜੀਆਂ ਚੀਜ਼ਾਂ ਚੱਲੀ ਜਾਂਦੀਆਂ, ਇਹਨਾਂ ਦੇ ਆਪ ਦੇ ਬਖੇੜੇ ਢਾਈ ਸਾਲਾਂ ਦੇ ਵਿੱਚ ਖਤਮ ਨਹੀਂ ਹੋਏ ਹੁਣ ਤੱਕ। ਠੀਕ ਹੈ ਜੀ, ਆਪ ਦੇ ਬਖੇੜੇ ਖਤਮ ਨਹੀਂ ਹੋਏ। ਕਦੇ ਕਿਸੇ ਨੇ ਕੋਈ ਸ਼ਿਕਾਇਤ ਕਰਤੀ, ਕਦੇ ਕਿਸੇ ਨੇ ਕੋਈ ਕਿਹਦੀ ਸ਼ਿਕਾਇਤ ਕਰਤੀ, ਕਿਹਦੀ ਕਰਤੀ, ਇਹ ਚੀਜ਼ਾਂ ਦੇ ਵਿੱਚੋਂ ਨਿਕਲ ਨਹੀਂ ਸਕੇ। ਜਿਹੜੀਆਂ ਗੱਲਾਂ ਜ਼ਮੀਨੀ ਪੱਧਰ ਤੇ ਲੋਕਾਂ ਨੂੰ ਕਹਿ ਕੇ ਸੱਤਾ ਦੇ ਵਿੱਚ ਆਏ ਸੀ, ਉਹਦੇ ਵਿੱਚੋਂ ਅੱਜ ਤੱਕ ਬਾਂਹ ਖੜੀ ਕਰਕੇ ਕਹਿਣ ਕਿ ਚੱਬੇਵਾਲੀ ਇਹੀ ਚੱਬੇਵਾਲ ਇਹੀ ਗੱਲ ਆਖੀ ਭਗਵੰਤ ਮਾਨ ਨੇ ਅੱਜ ਉੱਥੇ, ਕਹਿੰਦੇ ਵੀ ਮੈਂ ਜਿਹੜਾ ਵਾਅਦਾ ਜਲੰਧਰ ਕੀਤਾ ਸੀ ਕਿ ਬਈ ਜਿਤਾ ਤੁਸੀਂ ਦਿਓ, ਵਿਧਾਨ ਸਭਾ ਦੀਆਂ ਪੌੜੀਆਂ ਤੁਸੀਂ ਚੜ੍ਹਾ ਦਿਓ, ਉਸ ਤੋਂ ਅਗਲੀਆਂ ਜਿਹੜੀਆਂ ਪੌੜੀਆਂ ਮੈਂ ਚੜ੍ਹਾ ਕੇ ਲੈ ਕੇ ਜਾਊਂਗਾ ਤੇ ਮੈਂ ਮੰਤਰੀ ਬਣਾਤਾ। ਠੀਕ ਹੈ, ਇਹਨਾਂ ਨਾਲ ਵੀ ਇਹੀ ਹੁਣ ਗੱਲ ਕੀਤੀ, ਕਹਿੰਦੇ ਵੀ ਤੁਸੀਂ ਇਹਨੂੰ ਇਸ਼ਾਂਤ ਨੂੰ ਜਿਹੜਾ ਹੈਗਾ ਡਾਕਟਰ ਰਾਜਕੁਮਾਰ ਦੇ ਬੇਟੇ ਨੂੰ, ਤੁਸੀਂ ਇਹਨੂੰ ਇੱਕ ਵਾਰੀ ਬਈ ਚੱਬੇਵਾਲ ਵਾਲੇ ਵਿਧਾਇਕ ਬਣਾ ਦਿਓ, ਐਮਐਲਏ ਬਣਾ ਦਿਓ, ਉਹ ਤੋਂ ਗਾਂਹ ਜਿੰਨੀਆਂ ਮਰਜ਼ੀ ਗ੍ਰਾਂਟਾਂ ਇਹ ਮੇਰੇ ਕੋਲ ਅਰਜ਼ੀਆਂ ਤੁਹਾਡੀਆਂ ਲੈ ਕੇ ਜਾਊਗਾ ਨਾ, ਉਹਨੂੰ ਮੰਤਰੀ ਬਣਾਉਣਾ ਤਾਂ ਨਹੀਂ ਆਖਿਆ, ਕਿਉਂਕਿ ਇਹ ਚੀਜ਼ਾਂ ਵਾਸਤੇ ਛੱਡੀਆਂ ਨਹੀਂ ਗੀਆਂ। ਪਤਾ ਨਹੀਂ ਮਿੰਨਤ ਤਰਲਾ ਕਰਕੇ ਕਿਵੇਂ ਜਲੰਧਰ ਵਾਲੇ ਨੂੰ ਲਾ ਲਿਆ ਹੋਊਗਾ। ਤੇ ਉਹ ਕਹਿੰਦਾ ਵੀ ਜਿੰਨੀ ਇਹ ਗ੍ਰਾਂਟ ਜੇ ਬੇਸ਼ੱਕ ਇਹ ਦੋ ਕਰੋੜ ਦੀ, ਚਾਰ ਕਰੋੜ ਦੀ, ਚਾਹੇ ਜਿੰਨੇ ਮਰਜ਼ੀ ਕਰੋੜ ਦੀ, ਇਹ ਮੇਰੇ ਕੋਲ ਐਪਲੀਕੇਸ਼ਨ ਲੈ ਕੇ ਜਾਊਗਾ ਨਾ ਤੇ ਮੈਂ ਸਾਈਨ ਕਰਕੇ ਮੋੜੂੰਗਾ ਉੱਥੋਂ ਵੀ ਹਾਂ ਇਹ ਚੱਬੇਵਾਲ ਹਲਕੇ ਦੇ ਵਿੱਚ ਜਾ ਕੇ ਲੱਗਣੀ ਹੈ। ਮੈਂ ਇਹ ਗੱਲ ਪੁੱਛਣੀ ਚਾਹਣਾ ਕਿ ਮਾਨ ਸਾਹਿਬ, ਢਾਈ ਸਾਲਾਂ ਦੇ ਵਿੱਚ ਤੁਸੀਂ ਪਹਿਲਾਂ ਕਿੰਨੇ ਕੁ ਸਾਈਨ ਕਰ ਕਰ ਭੇਜੇ ਕਿ ਪੰਜਾਬ ਦਾ ਆਹ ਕੰਮ ਹੋਣ ਵਾਲਾ, ਪੰਜਾਬ ਦਾ ਆਹ ਕੰਮ ਹੋਣ ਵਾਲਾ? ਠੀਕ ਹੈ, ਚਲੋ ਆਪਾਂ ਇੱਕ ਵੱਖਰੀ ਗੱਲਬਾਤ ਕਰਾਂਗੇ, ਜੇ ਇਹਦੇ ਵਿੱਚ ਆਪਾਂ ਐਡ ਕਰਨ ਲੱਗੇ ਨਾ ਤਾਂ ਇਹ ਗੱਲ ਬਹੁਤ ਲੰਮੀ ਹੋ ਜਾਣੀ ਹੈ, ਕਿਉਂਕਿ ਇਹਨਾਂ ਨੇ ਇਹ ਵੀ ਕਿਹਾ ਸੀ ਨਾ ਝੋਨੇ ਬਾਰੇ ਵੀ ਬਹੁਤ ਕੁਝ ਕਿਹਾ ਸੀ, ਅੱਜ ਕੀ ਹਾਲਾਤ ਆ ਝੋਨੇ ਦੇ, ਆਪਾਂ ਇੱਕ ਵੱਖਰੀ ਗੱਲ ਕਰਾਂਗੇ, ਦੁਬਾਰਾ ਆਪਾਂ ਲੋਕਾਂ ਸਾਹਮਣੇ ਇੱਕ ਅੱਧੇ ਦਿਨ 'ਚ ਹੀ ਲੈ ਕੇ ਜਾਵਾਂਗੇ। ਮੈਂ ਕਹਿੰਦਾ ਕਿ ਦੇਖੋ ਮਾਨ ਸਾਹਿਬ, ਢਾਈ ਸਾਲ ਜਿਹੜੇ ਸੀ ਨਾ ਲੋਕਾਂ ਨੂੰ ਗੁੰਮਰਾਹ ਤੁਸੀਂ ਹੁਣ ਬਹੁਤ ਸਾਰੀਆਂ, ਮੈਂ ਤੁਹਾਨੂੰ ਕਹਿਣ ਲੱਗਾ ਸੀ ਕਿ ਇੱਕ ਤੁਸੀਂ ਕੋਈ ਮਰਜ਼ੀ ਸਪੀਚ ਸੁਣਿਓ ਇਹਨਾਂ ਦੀ, ਚੱਬੇਵਾਲ ਵੀ ਅੱਜ ਉਹੀ ਆਖੀ ਇਹਨਾਂ ਨੇ, ਹਰ ਤੀਜੀ ਚੌਥੀ ਸਟੇਜ ਤੇ ਅੱਗੇ ਮਾਨ ਸਾਹਿਬ ਕੋਲ ਚੁਟਕਲੇ ਇੰਨੇ ਹੁੰਦੇ ਸੀ ਨਾ, ਜਿੰਨੇ ਮਰਜ਼ੀ ਚੁਟਕਲੇ ਸੁਣ ਲਓ ਓਨੇ ਸੁਣਾ ਦਿੰਦੇ ਸੀ, ਇਹ ਕਿੱਕਲੀਆਂ ਸੁਣਾਉਂਦੇ ਸੀ, ਪਤਾ ਨਹੀਂ ਕੀ ਕੁਛ ਸੁਣਾਉਂਦੇ ਬਣਾ ਕੇ ਸਟੇਜ ਤੇ ਖੜੇ ਖੜੇ, ਜਿਵੇਂ ਗੁਰਦਾਸ ਮਾਨ ਕਹਿੰਦੇ ਆ ਨਾ ਵੀ ਖੜਾ ਖੜਾ ਸਟੇਜ ਤੇ ਇੰਨੀਆਂ ਗੱਲਾਂ ਬਣਾ ਦਿੰਦਾ, ਇੰਨੀਆਂ ਗੱਲਾਂ ਬਣਾ ਦਿੰਦਾ ਖੜਾ ਖੜਾ, ਇੰਨੀਆਂ ਜੋੜ ਦਿੰਦਾ ਉਹ ਤੁਕ ਨਾਲ ਤੁਕ, ਤੁਕ ਨਾਲ ਤੁਕ ਖਹਿੰਦੀ ਵੀ ਕਹਿੰਦੇ ਗੁਰਦਾਸ ਮਾਨ ਇੰਨਾ ਕੁਛ ਕਰ ਦਿੰਦਾ ਵੀ ਸ਼ਾਇਦ ਦੋ ਢਾਈ ਤਿੰਨ ਘੰਟੇ ਉਹ ਜਿਹੜੀਆਂ ਉਹਨੇ ਥੱਲੇ ਪੜ੍ਹੀਆਂ ਸੁਣੀਆਂ ਨਹੀਂ ਹੁੰਦੀਆਂ।
ਜੋੜ ਕੇ ਸੁਣਾ ਦਿੰਦਾ,
ਠੀਕ ਹੈ, ਮਤਲਬ ਕਿ ਉਹਨੇ ਉਹਦਾ ਕੋਈ ਰਿਆਜ਼ ਨਹੀਂ ਕੀਤਾ, ਕੋਈ ਤਿਆਰੀ ਨਹੀਂ ਕੀਤੀ ਹੁੰਦੀ, ਉਹ ਚੀਜ਼ਾਂ ਉੱਥੇ ਜਿਹੜਾ ਉਹ ਇੱਕ ਉਹਦੇ ਜ਼ਿਹਨ 'ਚ ਹੁੰਦੀਆਂ ਤੇ ਉਹਨਾਂ ਨੂੰ ਬੋਲ ਕੇ ਤੇ ਸਟੇਜ ਦੋ ਢਾਈ ਘੰਟੇ ਦੀ ਗੱਲਾਂ ਨਾਲ ਲਾ ਜਾਂਦਾ। ਉਹੀ ਜਿਹੜੀ ਸੀ ਨਾ ਅੱਗੇ ਮਾਨ ਸਾਹਿਬ ਜੋ ਸ਼ੁਰੂ 'ਚ ਹੁੰਦੇ ਸੀ, ਕਦੇ ਬਾਦਲ ਪਰਿਵਾਰ ਤੇ ਤਵਾ ਰੱਖ ਲਿਆ, ਕਦੇ ਕੈਪਟਨ ਤੇ ਤਵਾ ਰੱਖ ਲਿਆ, ਕਦੇ ਅਰੂਸਾ ਦੀ ਗੱਲ ਕਰ ਲਈ, ਕਦੇ ਹਰਸਿਮਰਤ ਕੌਰ ਬਾਦਲ ਨੂੰ ਸਿਮਰੋ ਕਹਿ ਲਿਆ, ਕਦੇ ਸੁਖਬੀਰ ਸਿੰਘ ਬਾਦਲ ਨੂੰ ਸੁੱਖਾ ਕਹਿ ਲਿਆ। ਇਦਾਂ ਦੀਆਂ ਗੱਲਾਂ ਕਰਕੇ ਤੇ ਕਿੱਕਲੀਆਂ ਪਾ ਪਾ ਕੇ ਪਤਾ ਨਹੀਂ ਕੀ ਕੁਛ ਕਰਦੇ ਹੁੰਦੇ ਸੀ। ਹੁਣ ਇੱਕੋ ਗੱਲ ਰਹਿ ਗਈ, ਕਿਉਂਕਿ ਮੂੰਹ ਤੋਂ ਮੱਖੀ ਨਹੀਂ ਉੱਡਦੀ ਕਦੇ ਦੇਖੋ ਤੁਸੀਂ, ਉਹ ਸੈਲਫ ਕੌਨਫੀਡੈਂਸ ਜਿਹੜਾ ਹੈਗਾ ਭਗਵੰਤ ਮਾਨ ਦੇ ਚਿਹਰੇ ਤੇ, ਹੁਣ ਉਹ ਕਦੇ ਵੀ ਸਟੇਜ ਤੇ ਬੋਲਦੇ ਆ ਜਾਂ ਕਿਤੇ ਵੀ ਪ੍ਰੈਸ ਦੇ ਵਿੱਚ ਬੋਲਦੇ ਆ ਨਾ, ਉਹ ਸੈਲਫ ਕੌਨਫੀਡੈਂਸ ਜਿਹੜਾ ਉਹ ਮਾਨ ਸਾਹਿਬ ਦੇ ਵਿੱਚ ਨਹੀਂ ਹੁੰਦਾ ਜਿਹੜਾ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਹੁੰਦਾ ਸੀ, ਜਿਹੜੀਆਂ ਗੜਸ ਨਾਲ ਗੱਲਾਂ ਕਰਦੇ ਹੁੰਦੇ ਸੀ। ਹੁਣ ਇਹਨਾਂ ਕੋਲ ਇੱਕੋ ਗੱਲ ਰਹਿ ਗਈ, ਕਦੇ ਮਰਜ਼ੀ ਦੇਖੋ ਕਹਾਵਤ ਕਿਹੜੀ ਸੁਣਾਉਣਗੇ। ਇੱਕ ਬੰਦਾ ਸੀ, ਉਹ ਪੰਸਾਰੀ ਦੁਕਾਨ ਤੇ ਗਿਆ ਜੀ। ਪੰਸਾਰੀ ਦੁਕਾਨ ਤੇ ਗਿਆ, ਉੱਥੇ ਸ਼ਹਿਦ ਪਿਆ ਸੀਗਾ, ਸ਼ਹਿਦ ਦੀ ਉਂਗਲ ਲਬੇੜ ਲਈ, ਸ਼ਹਿਦ ਦੀ ਉਂਗਲ ਚੱਟ ਕੇ ਤੇ ਉਹ ਕਹਿੰਦਾ ਵੀ ਸੇਠਾ ਇਹ ਤਾਂ ਤੇਰਾ ਸ਼ਹਿਦ ਬੜਾ ਮਿੱਠਾ ਹੈ। ਜਿਹੜੀ ਉਂਗਲ ਬਚੀ ਰਹਿ ਗਈ ਲਿਬੜੀ, ਉਹ ਕੰਧ ਨਾਲ ਘਸਾਤੀ, ਕੰਧ ਨਾਲ ਘਸਾਤੀ ਤੇ ਉੱਥੇ ਮੱਖੀਆਂ ਆ ਗਈਆਂ, ਮੱਖੀਆਂ ਨੂੰ ਦੇਖ ਕੇ ਕਿਰਲੀ ਆ ਗਈ, ਛਿਪਕਲੀ ਆ ਗਈ, ਛਿਪਕਲੀ ਨੂੰ ਦੇਖ ਕੇ ਚੂਹਾ ਆ ਗਿਆ। ਮੈਂ ਨਵੀਂ ਗੱਲ ਸੁਣੀ ਹੈ, ਮੈਂ ਤਾਂ ਚੜ੍ਹਦੇ ਲਹਿੰਦੇ ਕਦੇ ਵੇਖਿਆ ਨਹੀਂ ਵੀ ਚੂਹੇ ਨੇ ਕਦੇ ਕਿਰਲੀ ਖਾਧੀ ਹੋਵੇ, ਮੈਂ ਤਾਂ ਨਹੀਂ ਕਦੇ ਵੇਖਿਆ ਆਪਦੀ ਅੱਜ ਤੱਕ ਦੀ ਉਮਰ 'ਚ, ਸ਼ਾਇਦ ਕਿਸੇ ਨੇ ਵੀ ਨਹੀਂ ਵੇਖਿਆ ਹੋਣਾ। ਇਹ ਪਤਾ ਨਹੀਂ ਕਿੱਥੋਂ ਐਡ ਕਰਕੇ ਲਏ ਵਿੱਚ, ਕਹਿੰਦੇ ਛਿਪਕਲੀ ਆਈ ਤੇ ਮੱਖੀਆਂ ਖਾਣ ਤੇ ਛਿਪਕਲੀ ਨੂੰ ਵੇਖ ਕੇ ਚੂਹਾ ਆ ਗਿਆ, ਉਹ ਕਿਰਲੀ ਖਾਣ ਲੱਗਿਆ, ਉਹ ਬਾਹਰੋਂ ਬਿੱਲੀ ਆ ਗਈ, ਬਿੱਲੀ ਉਹਨੂੰ ਪੈ ਗਈ, ਬਿੱਲੀ ਬਾਹਰ ਨਿਕਲੀ, ਬਾਹਰ ਕੁੱਤਾ ਕੋਈ ਲਈ ਫਿਰਦਾ, ਕੁੱਤਾ ਉਹਨੂੰ ਪੈ ਗਿਆ। ਮਤਲਬ ਇਹੋ ਜਿਹੀਆਂ ਕਹਾਣੀਆਂ ਵੀ ਗੱਲ ਕਿੱਥੇ ਲਿਆਉਂਦੇ ਵੀ ਉਂਗਲ ਲਾ ਕੇ ਪਾਸੇ ਹੋ ਜਾਣਗੇ। ਵੀ ਤੁਸੀਂ ਵੀ ਤਾਂ ਲੋਕਾਂ ਨੂੰ ਮਾਨ ਸਾਹਿਬ ਇੱਕ ਉਂਗਲ ਲਾਈ ਸੀ ਨਾ, ਤੁਸੀਂ ਕਿਹਾ ਸੀ ਨਾ ਲੋਕਾਂ ਨੂੰ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ, ਤੁਸੀਂ ਕਿਹਾ ਸੀ ਨਾ ਕਿ ਚਾਹੇ ਕੋਈ ਵਰਗ ਹੋਵੇ, ਚਾਹੇ ਵਪਾਰੀ ਵਰਗ ਹੋਵੇ ਪੰਜਾਬ ਦਾ, ਚਾਹੇ ਮਜ਼ਦੂਰ ਹੋਵੇ, ਚਾਹੇ ਕਿਸਾਨ ਹੋਵੇ, ਕੋਈ ਵਰਗ ਜਿਹੜਾ ਉਹ ਧਰਨਾ ਪ੍ਰਦਰਸ਼ਨ ਨਹੀਂ ਕਰੂਗਾ, ਚਾਹੇ ਮੁਲਾਜ਼ਮ ਹੋਵੇ, ਕਿਸੇ ਨੂੰ ਰੁੱਲ ਨਹੀਂ ਦਿੱਤਾ ਜਾਊਗਾ, ਪੱਗਾਂ ਨਹੀਂ ਲਹਿਣਗੀਆਂ, ਚੁੰਨੀਆਂ ਨਹੀਂ ਲਹਿਣਗੀਆਂ। ਤੁਸੀਂ ਦੱਸੋ ਕਿ ਪਿਛਲੇ ਢਾਈ ਸਾਲਾਂ 'ਚ ਕੀ ਨਹੀਂ ਹੋਇਆ? ਵੀ ਅਸਲ ਦੇ ਵਿੱਚ ਲੋਕਾਂ ਨੇ ਸਮਝਿਆ ਕਿ ਬਦਲਾਅ ਜਿਹੜਾ ਗੱਲ ਕਰਦੇ ਆ ਨਾ ਵੀ ਇਹ ਪੰਜਾਬ ਦੇ ਵਿੱਚ ਕੋਈ ਬਦਲਾਅ ਲੈ ਕੇ ਆਉਣਗੇ, ਪਰ ਇਹ ਬਦਲਾਅ ਜਿਹੜਾ ਸੀਗਾ ਆਪਣਾ ਆਰਥਿਕਤਾ ਸੁਧਾਰਨ ਵਾਸਤੇ, ਆਪਣੇ ਘਰ ਦਾ ਆਪਣਾ ਨਿੱਜ ਜਿਹੜਾ ਸੁਧਾਰਨ ਵਾਸਤੇ, ਉਹ ਬਦਲਾਅ ਕਰਨ ਵਾਸਤੇ ਆਏ ਸੀ। ਉਹ ਬਦਲਾਅ ਥਾਂ ਥਾਂ ਸਾਰਿਆਂ ਦਾ ਹੋ ਗਿਆ। ਲੋਕਾਂ ਨਾਲ ਕੀ ਹੈ? ਮੈਂ ਤਾਂ ਅੱਗੇ ਕਹਿੰਦਾ ਕਿ ਬਹੁਤ ਸਾਰੇ ਮੇਰੀਆਂ ਆਪਦੀਆਂ ਪੋਸਟਾਂ ਤੇ ਲੋਕ ਕਮੈਂਟ ਕਰਦੇ ਹੁੰਦੇ ਆ ਕਿ ਨਹੀਂ ਐ ਨਹੀਂ ਹੋਣਾ, ਐ ਹੋਊਗਾ, ਐ ਨਹੀਂ ਹੋਣਾ, ਐ ਹੋਊਗਾ। ਮੈਂ ਕਿਹਾ ਯਾਰ ਵੀ ਗੱਲ ਸੁਣੋ, ਜੋ ਮਰਜ਼ੀ ਹੋਵੇ, ਜਦੋਂ ਇਹ ਲੀਡਰ ਹੈ, ਲੀਡਰ ਤਾਂ ਇੱਕ ਦੂਜੇ ਨਾਲ ਜਿਹੜਾ ਘਿਓ ਖਿਚੜੀ ਹੋ ਜਾਂਦੇ ਸਭ ਕੁਝ ਕਰਕੇ, ਇਹਨਾਂ ਦਾ ਟੀਚਾ ਇੱਕੋ ਹੁੰਦਾ ਕਿ ਜਿਵੇਂ ਮਰਜ਼ੀ ਇੱਕ ਵਾਰੀ ਕੁਰਸੀ ਉਹ ਹਥਿਆ ਲਈਏ, ਕੁਰਸੀ ਹਥਿਆਣ ਤੋਂ ਬਾਅਦ ਜਿਹੜਾ ਉਹ ਇਹ ਦੇਖਣਾ ਕਿ ਮੈਨੂੰ ਕਿਹੜੇ ਪਾਸਿਓਂ ਕਿੰਨੀ ਮਲਾਈ ਆਊਗੀ, ਠੀਕ ਹੈ, ਲੋਕ ਕਿੱਧਰ ਨੂੰ ਜਾਣ, ਠੀਕ ਹੈ। ਹੁਣ ਫਿਰ ਮੈਂ ਕਹਿੰਦਾ ਵੀ ਉਹ ਗੱਲ ਉੱਥੇ ਹੀ ਆ ਗਈ ਵੀ ਮਾਨ ਸਾਹਿਬ ਜੇ ਤੁਸੀਂ ਅਸਤੀਫਾ ਦੇਣਾ ਸੀ ਤਾਂ ਢਾਈ ਸਾਲ ਪਹਿਲਾਂ ਪਾਸੇ ਹੁੰਦੇ ਦੇ ਕੇ, ਪਰ ਅੱਜ ਅਸਤੀਫਾ ਜਿਹੜਾ ਤਾਰਾ ਜੀ, ਅੱਜ ਅਸਤੀਫਾ ਬਾਂਹ ਮਰੋੜ ਕੇ ਲਿਆ ਜਾ ਰਿਹਾ। ਇਹ ਤੋਂ ਬਾਅਦ ਜਿਹੜੀ ਗੱਲ ਆਪਾਂ ਅੱਗੇ ਕਰਦੇ ਉਹ ਵਾਰੀ ਆਊਗੀ ਵੀ ਵੇਂਹਦੇ ਜਾਇਓ ਤੁਸੀਂ, ਹੁਣ ਗ੍ਰਹਿ ਮੰਤਰਾਲਾ ਵੀ ਜਾਊਗਾ, ਕਿਉਂਕਿ ਜਿਵੇਂ ਪਹਿਲਾਂ ਕਿਹਾ ਜਾ ਰਿਹਾ ਸੀ ਨਾ ਕਿ ਗ੍ਰਹਿ ਮੰਤਰਾਲਾ ਜਿਹੜਾ ਉਹ ਕਿਸੇ ਹੋਰ ਦੇ ਹੱਥ ਦਿੱਤਾ ਜਾਣਾ ਹੈ, ਉਹ ਦਿੱਤਾ ਗ੍ਰਹਿ ਮੰਤਰਾਲਾ ਗਿਆ ਤਾਂ ਸਮਝ ਲਓ ਕਿ ਪਹਿਲਾਂ ਪਾਵਰਾਂ ਤਾਂ ਪਹਿਲਾਂ ਖਤਮ ਕੀਤੀਆਂ ਹੋਈਆਂ। ਗ੍ਰਹਿ ਮੰਤਰਾਲਾ ਵੀ ਜਦੋਂ ਵਾਪਸ ਲੈਣਗੇ ਨਾ, ਕਿਉਂ ਕਿਉਂਕਿ ਪ੍ਰਧਾਨਗੀ ਪਾਰਟੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦੇਣਾ, ਜੇ ਮਰਜ਼ੀ ਨਾਲ ਦੇਣਾ ਹੁੰਦਾ ਤਾਂ ਢਾਈ ਸਾਲ ਪਹਿਲਾਂ ਦਿੱਤਾ ਜਾਣਾ ਸੀ। ਜੇ ਬਾਂਹ ਮਰੋੜ ਕੇ ਲਿਆ ਗਿਆ ਤਾਂ ਕੱਲ੍ਹ ਨੂੰ ਜਿਹੜਾ ਇਹ ਵੀ ਆਖਿਆ ਜਾਣਾ ਕਿ ਬਈ ਕੋਈ ਗੱਲ ਨਹੀਂ, ਤੂੰ ਡੰਮੀ ਮੁੱਖ ਮੰਤਰੀ ਤਾਂ ਬਣਾ ਕੇ ਛੱਡਤਾ ਕੇਜਰੀਵਾਲ ਹੋਰਾਂ ਨੇ, ਠੀਕ ਹੈ। ਤੇ ਇਹ ਗੱਲਾਂ ਆਪਾਂ ਅਕਸਰ ਕਰਦੇ ਹੁੰਦੇ ਆ ਵੀ ਦੇਖੋ ਸਮਾਂ ਹੈ, ਢਾਈ ਸਾਲ ਤੁਸੀਂ ਬਰਬਾਦ ਕਰਤੇ ਪੰਜਾਬ ਦੇ, ਆਪਣੀਆਂ ਜੋ ਕਰਨਾ ਸੀ ਯਾਰ ਠੀਕ ਹੈ ਚੰਮਦੀਆਂ ਚਲਾ ਲੀਆਂ ਤੁਸੀਂ।
ਜੋ ਕਰਕੇ ਦੇਖਣਾ ਸੀ, ਸਰਦਾਰੀਆਂ, ਐਸ ਪ੍ਰਸਤੀਆਂ, ਸਭ ਕੁਝ ਤੁਸੀਂ ਭੋਗ ਕੇ ਦੇਖ ਲਿਆ ਜਿੰਨੇ ਬਾਨਵੇਂ ਦੇ ਬਾਨਵੇਂ। ਹੁਣ ਯਾਰ ਬਾਕੀ ਢਾਈ ਕੁ ਸਾਲ ਜਿਹੜੇ ਰਹਿੰਦੇ, ਹਰ ਵਾਰੀ ਤਰਲਾ ਲੈਂਦੇ ਹੁੰਦੇ ਆਪਾਂ, ਲੋਕ ਲੈਂਦੇ ਤਰਲਾ ਇਹ, ਬਾਕੀ ਰਹਿੰਦੇ ਢਾਈ ਕੁ ਸਾਲ ਪੰਜਾਬ ਦੇ ਲੇਖੇ ਲਾਓ।
ਵਿਰੋਧੀ ਕਹਿੰਦੇ ਵੀ ਭਗਵੰਤ ਮਾਨ ਇੱਕ ਇਲੈਕਟ੍ਰੋਨਿਕ ਖਿਡੌਣੇ ਵਰਗਾ, ਜਦੋਂ ਸੈੱਲ ਨਵੇਂ ਨਵੇਂ ਪਾਏ ਹੋਣ ਨਾ ਉਹ 'ਚ, ਤੇ ਉਹ ਬੜਾ ਭੱਜਦਾ ਤੇ ਬੜਾ ਬੋਲਦਾ।
ਜੀ ਜੀ
ਤੁਸੀਂ ਵੇਖਿਆ ਹੋਣਾ ਇੱਕ ਖਿਡੌਣਾ ਜਾਂਦਾ, ਹਾਂ, ਇਲੈਕਟ੍ਰੋਨਿਕ ਸੈੱਲ ਹੁੰਦਾ ਤੇ ਉਹ ਨਵਾਂ ਸੈੱਲ ਪਾਇਆ ਹੁੰਦਾ।
ਜੀ ਜੀ ਕੰਟਰੋਲ, ਹਾਂ, ਰਿਮੋਟ ਕੰਟਰੋਲ, ਹਾਂ ਜੀ ਜੀ
ਤੇ ਜਦੋਂ ਨਵੇਂ ਨਵੇਂ ਮੁੱਖ ਮੰਤਰੀ ਬਣੇ ਸੀ ਸੀਐਮ ਭਗਵੰਤ ਮਾਨ, ਬੜੇ ਬੋਲਦੇ ਸੀ, ਬੜੇ ਭਾਸ਼ਣ, ਬੜੀਆਂ ਕਿੱਕਲੀਆਂ, ਜਿਵੇਂ ਤੁਸੀਂ ਪਹਿਲਾਂ ਵੀ ਗੱਲ ਕਰਕੇ ਕਿੱਕਲੀਆਂ ਸੁਣਾਉਣੀਆਂ, ਚੁਟਕਲੇ ਸੁਣਾਉਣੇ, ਲੋਕਾਂ ਨੂੰ ਪੂਲ ਦੀਆਂ ਗੱਲਾਂ ਵੀ ਸੁਣਾਉਂਦੇ, ਇੱਕ ਸਕੂਲ ਜਿਹਦੇ ਹਰ ਕਮਰੇ ਦੇ ਨਾਲ ਪੂਲ ਵੇਖੋ, ਥੋੜ੍ਹੇ ਚਿਰ ਤੁਹਾਨੂੰ ਰਿਜ਼ਲਟ ਮਿਲੂਗਾ, ਜਾਣੀ ਕਿ ਬੜਾ ਬੋਲਦੇ ਸੀ।
ਹਾਂ ਬਿਲਕੁਲ ਬਿਲਕੁਲ ਕੂਲ
ਜਦੋਂ ਉਹ ਸੈੱਲ ਜਾਣੀ ਕਿ ਹੁਣ ਡਾਊਨ ਹੋ ਗਿਆ ਹੌਲੀ ਹੌਲੀ, ਜਿਵੇਂ ਉਹ ਐਂ ਜੇ ਕਰਨ ਲੱਗ ਪਿਆ, ਪਹਿਲਾਂ ਐਂ ਚੱਲਦਾ ਸੀ, ਹੁਣ ਡਾਊਨ ਜੇ ਹੁੰਦਾ ਲੱਗਦਾ ਸੈੱਲ।
ਜੀ। ਹੂੰ ਨਹੀਂ, ਡਾਊਨ ਹੋਇਆ।
ਵਿਰੋਧੀ ਕਹਿੰਦੇ ਇਲੈਕਟ੍ਰੋਨਿਕ ਖਿਡੌਣੇ ਵਰਗਾ ਮੁੱਖ ਮੰਤਰੀ ਸੀ ਜਿਹੜਾ ਪੰਜਾਬ ਨੂੰ ਮਿਲਿਆ ਸੀ, ਪਰ ਉਹ ਜਿਹੜਾ ਸੈੱਲ ਹੈ ਹੁਣ ਲੱਗਦਾ ਥੋੜ੍ਹੇ ਦਿਨਾਂ ਦੇ ਵਿੱਚੋਂ ਜਿਹੜੇ ਸੈੱਲ ਹੈ ਦਿੱਲੀ ਵਾਲੇ ਉਹ ਵਿੱਚੋਂ ਕੱਢ ਹੀ ਲੈਣਗੇ।
ਹੂੰ ਹੂੰ ਹਾਂ ਬਿਲਕੁਲ, ਦਿੱਲੀ ਵਾਲਿਆਂ ਦਾ ਮਕਸਦ ਹੀ ਇੱਕੋ ਹੈ ਜੀ। ਅਸਲ ਦੇ ਵਿੱਚ ਕੇਜਰੀਵਾਲ ਆ ਨਾ, ਕੇਜਰੀਵਾਲ ਬਹੁਤ ਵੱਡਾ ਬਹਿਰੂਪੀਆ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ, ਠੀਕ ਹੈ। ਉਹਨੇ ਜਿਹੜਾ ਸੀ ਨਾ, ਆਪਾਂ ਅੱਗੇ ਵੀ ਗੱਲ ਕਰਦੇ ਕਿ ਅੰਨਾ ਅੰਦੋਲਨ ਤੋਂ ਉੱਠ ਕੇ ਉਹਨੇ ਇੱਕ ਐਸੀ ਸਕੀਮ ਪਾਈ, ਤੁਸੀਂ ਕਦੇ ਦੋ ਫੋਟੋ ਕੰਪੇਅਰ ਕਰਕੇ ਦੇਖਿਓ ਕੇਜਰੀਵਾਲ ਦੀਆਂ, ਜੇ ਮੈਂ ਤੁਹਾਨੂੰ ਭੇਜ ਵੀ ਦੇਵਾਂਗਾ, ਮੇਰੇ ਕੋਲ ਪਈਆਂ ਹੋਣੀਆਂ ਰਿਕਾਰਡ ਦੇ ਵਿੱਚ। ਇੱਕ ਫੋਟੋ ਜਿਹੜੀ ਅੰਨਾ ਅੰਦੋਲਨ ਵੇਲੇ ਆ ਕੇਜਰੀਵਾਲ ਦੀ, ਉਹਦੇ ਤੇ ਐਂ ਆ ਵੀ ਜਿਹੋ ਜਿਹੇ ਭਈਏ ਆਪਣੇ ਦਿਹਾੜੀ ਕਰਨ ਇੱਥੇ ਆਉਂਦੇ ਵਿਚਾਰੇ, ਜਿਨ੍ਹਾਂ ਦਾ ਪਿੱਤਾ ਸੁੱਕਿਆ ਪਿਆ ਹੁੰਦਾ, ਠੀਕ ਹੈ, ਐਦਾਂ ਦਾ ਮਤਲਬ ਛੁਹਾਰੇ ਵਰਗਾ ਮੂੰਹ ਹੈ। ਇੱਕ ਹੁਣ ਦਾ ਕੇਜਰੀਵਾਲ ਦੇਖਿਓ, ਉਹ ਸਾਰਾ ਜਿੰਨਾ ਨਾ ਉਹ ਸਾਰਾ ਮਤਲਬ ਮੰਨ ਕੇ ਚੱਲੋ ਕਿ ਉਹ ਦਿੱਲੀ ਦੇ ਤੇ ਪੰਜਾਬ ਦੇ ਲੋਕਾਂ ਦਾ ਪੈਸਾ ਅੰਦਰ ਜਾ ਰਿਹਾ, ਠੀਕ ਹੈ। ਇਹ ਤਾਂ ਇਸੇ ਵਾਸਤੇ ਸੀ, ਅਸਲ ਬਣੇ ਹੀ ਇਸ ਵਾਸਤੇ ਸੀ ਇਹ ਵੀ ਕੇਜਰੀਵਾਲ ਐਂਡ ਪਾਰਟੀ ਨੇ ਜਿਹੜਾ ਹੈਗਾ ਨਾ, ਜਿਵੇਂ ਸਾਰਿਆਂ ਨੂੰ ਵਰਤ ਕੇ ਇਹਨਾਂ ਨੂੰ, ਇਹਨਾਂ ਦਾ ਤਾਂ ਮਕਸਦ ਹੀ ਇਹ ਹੈ। ਹੁਣ ਤੁਸੀਂ ਬਾਈ ਇਲੈਕਸ਼ਨ ਦੀ ਗੱਲ ਕਰ ਲਓ, ਜਿਮਨੀ ਚੋਣ ਦੀ ਗੱਲ ਕਰ ਲਓ, ਜਿਮਨੀ ਚੋਣ ਦੇ ਵਿੱਚ ਤੁਸੀਂ ਦੇਖਿਓ ਇਹਨਾਂ ਕੋਲ ਕਿੰਨੇ ਪੁਰਾਣੇ ਚਿਹਰੇ ਪਏ ਸੀਗੇ। ਆਪਣੇ ਗਿੱਦੜਬਾਹੇ ਦੀ ਗੱਲ ਕਰ ਲਓ, ਠੀਕ ਹੈ, ਉੱਥੇ ਲਿਆ ਕੇ ਡਿੰਪੀ ਢਿੱਲੋਂ ਲਾਇਆ ਨਾ, ਕਿਉਂ ਲਾਇਆ? ਕਿਉਂਕਿ ਮਲਾਈ ਹੈ ਡਿੰਪੀ ਢਿੱਲੋਂ, ਠੀਕ ਹੈ। ਹੁਣ ਦੂਜੇ ਪਾਸੇ ਜ਼ੋਰ ਜਿਹੜਾ ਉਹ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਪਰ ਅਸਲ ਦੇ ਵਿੱਚ ਕੀ ਹੈ ਕਿ ਇਹਨਾਂ ਨੂੰ ਇਹ ਨਹੀਂ ਦਿਸਦਾ ਕਿ ਡਿੰਪੀ ਢਿੱਲੋਂ ਜਿੱਤੂਗਾ ਕਿ ਡਿੰਪੀ ਢਿੱਲੋਂ ਹਾਰੂਗਾ। ਇਹਨਾਂ ਵਾਸਤੇ ਤਾਂ ਉਹ ਹੈ ਵੀ ਜੋਕ ਕਿਵੇਂ ਲੱਗਦੀ ਹੈ, ਬਿਨਾਂ ਖੂਨ ਤੋਂ ਕਦੇ ਮਰੀ ਮੱਝ ਦੇ ਜੋਕ ਲੱਗੀ ਹੈ? ਨਹੀਂ ਲੱਗਦੀ। ਜਿਉਂਦੀ ਮੱਝ ਦੇ, ਜਿਉਂਦੀ ਗਾਂ ਦੇ, ਜਿਉਂਦੇ ਡੰਗਰ ਦੇ, ਜਿਉਂਦੇ ਪਸ਼ੂ ਦੇ ਜੋਕ ਲੱਗੂਗੀ। ਡਿੰਪੀ ਢਿੱਲੋਂ ਜਿਉਂਦਾ ਡੰਗਰ ਹੈ ਸਿਆਸਤ ਦਾ। ਇਸ ਕਰਕੇ ਕੇਜਰੀਵਾਲ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਸਭ ਤੋਂ ਵੱਡੀ ਜੋਕ ਹੈ, ਤੇ ਉਹ ਜਿਹੜਾ ਉਹ ਉਹੋ ਜਿਹੇ ਲੋਕਾਂ ਨੂੰ ਤਾਂ ਲੱਗਦਾ। ਹੁਣ ਜਦੋਂ ਪਰਿਵਾਰਵਾਦ ਹੀ ਖਤਮ ਕਰਨ ਆਏ ਸੀ ਤਾਂ ਰਾਜਕੁਮਾਰ ਚੱਬੇਵਾਲ ਦੇ ਮੁੰਡੇ ਦੇ ਵਿੱਚ ਕੁਛ ਨਾ ਕੁਛ ਤਾਂ ਦਿਸਿਆ ਹੀ ਹੋਊਗਾ ਨਾ, ਕਿਉਂਕਿ ਇਹ ਆਮ ਗੱਲ ਹੈ ਕਿ ਜਿੰਨੀਆਂ ਸੀਟਾਂ ਪੰਜਾਬ ਦੇ ਵਿੱਚ ਦਿੱਤੀਆਂ, ਜਿੰਨੀਆਂ ਇਹਨਾਂ ਨੇ ਟਿਕਟਾਂ ਦਿੱਤੀਆਂ, ਉਹ ਸਾਰੀਆਂ ਕੋਈ ਕਿੰਨੇ ਨੂੰ ਕੋਈ ਕਿੰਨੇ ਨੂੰ ਸਾਰੀਆਂ ਵੇਚੀਆਂ, ਉਹ ਕਿੱਥੇ ਜਾਂਦਾ ਪੈਸਾ? ਇਹਨਾਂ ਕੋਲ ਤਾਂ ਰਹਿੰਦਾ ਨਹੀਂਗਾ। ਆਪਾਂ ਉਹ ਇੱਕ ਗੱਲ ਇਹ ਵੀ ਆਈ ਸੀ, ਉਹ ਜਲੰਧਰ ਵਾਲੇ ਨੇ ਆਖੀ ਸੀ ਜਿਹੜਾ ਛੱਡ ਗਿਆ ਸੀ, ਉਹਨੇ ਕਿਹਾ ਸੀ ਕਿ ਇਹਨਾਂ ਦੇ ਉੱਪਰ ਅਬਜ਼ਰਵਰ ਜਿਹੜੇ ਆ ਉਹ ਇੱਕ ਇੱਕ ਐਮਐਲਏ ਤੇ ਇੱਕ ਇੱਕ ਅਬਜ਼ਰਵਰ ਦਿੱਲੀ ਦਾ ਲੱਗਿਆ ਹੋਇਆ। ਹੁਣ ਇਹ ਗੱਲਾਂ ਸਾਫ਼ ਹੋ ਗਈਆਂ, ਕਿਉਂਕਿ ਹੁਣ ਪੂਰੀ ਜਿਹੜੀ ਆਪਦੀ ਜਿਹੜਾ ਅਮਲਾ ਫੈਲਾ ਸੀਗਾ ਉਹ ਕੇਜਰੀਵਾਲ ਨੇ ਦਿੱਲੀ ਲੌਬੀ ਨੇ ਲਿਆ ਕੇ ਜਿਹੜਾ ਮੁੱਖ ਮੰਤਰੀ ਦੇ ਉੱਤੇ ਲਾਤਾ, ਠੀਕ ਹੈ। ਇਸ ਕਰਕੇ ਪ੍ਰਧਾਨਗੀ ਜਿਹੜੀ ਹੈ ਨਾ ਛੱਡੀ ਨਹੀਂ ਜਾ ਰਹੀ, ਛਡਾਈ ਜਾ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਗੱਲ ਲਿਖ ਲਓ, ਕੋਰੇ ਕਾਗਜ਼ ਤੇ ਲਿਖ ਕੇ ਲੈ ਜਾਓ ਕਿ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਮੁੱਖ ਮੰਤਰੀ ਦੀ ਕੁਰਸੀ ਵੀ ਬਾਂਹ ਨੂੰ ਵੱਟ ਦੇ ਕੇ ਛਡਾਈ ਜਾਊਗੀ।
ਬਰਨਾਲਾ ਦਾ ਤੁਸੀਂ ਵੇਖੋ, ਗੁਰਮੀਤ ਬਾਠ ਹੈ, ਕਿੰਨਾ ਰੌਲਾ ਪਾਈ ਜਾਂਦਾ, ਕਹਿੰਦਾ ਅਸੀਂ ਪਾਰਟੀ ਲਈ ਦਿਨ ਰਾਤ ਮਿਹਨਤ ਕੀਤੀ, ਲੋਕਾਂ ਨਾਲ ਵੀ ਲੜੇ, ਜਦੋਂ ਹੁਣ ਮੌਕਾ ਮਿਲਿਆ ਸਾਨੂੰ, ਮੇਰੇ ਤੇ ਇੱਕ ਦਾਗ ਦਿਖਾ ਦਿਓ, ਪੂਰਾ ਦਾਗ ਹੋਇਆ ਤੇ ਮੈਨੂੰ ਤੁਸੀਂ ਟਿਕਟ ਨਾ ਦਿਓ। ਠੀਕ ਹੈ।
ਗੁਰਦੀਪ ਬਾਠ, ਹਾਂ ਜੀ
ਦੂ ਹਾਂ ਗੁਰਦੀਪ ਬਾਠ। ਦੂਸਰੇ ਪਾਸੇ ਤੁਸੀਂ ਲੈ ਲਓ ਪ੍ਰਿਤਪਾਲ ਸ਼ਰਮਾ, ਉਹ ਕਹਿੰਦਾ ਮੈਂ ਦਾਣਾ ਦਾਣਾ ਕਰਕੇ ਇੱਕ ਪਿੰਨੀ ਬਣਾਈ ਸੀ, ਅੱਜ ਮੈਨੂੰ ਬੜਾ ਦੁੱਖ ਹੈ, ਮੈਂ ਲੋਕ ਬੜੇ ਜੋੜੇ ਸੀ, ਪਰ ਉਹ ਲੋਕ ਹੁਣ ਮੇਰੇ ਨਾਲ ਜਿਹੜੇ ਜੁੜੇ ਸੀ ਉਹ ਮੇਰੇ ਨਾਲ ਰਹਿਣਗੇ, ਉਹ ਵੀ ਬੀਜੇਪੀ 'ਚ ਜਾਣੇ, ਯਾਨੀ ਕਿ ਜੁਆਇਨ ਕਰ ਲਿਆ ਸ਼ਾਇਦ ਉਹਨਾਂ ਨੇ।
ਜੀ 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 ਹਾਂ ਬਿਲਕੁਲ ਬਿਲਕੁਲ ਕਰ ਲਿਆ ਪ੍ਰਿਤਪਾਲ ਸ਼ਰਮਾ ਜੀ, ਬਿਲਕੁਲ ਜੀ।
ਹਾਂ, ਕਿੰਨਾ ਜਿਹੜੇ ਲੋਕ ਨਾਲ ਜੁੜੇ ਆ, ਇਹਨਾਂ ਦਾ ਕੋਈ ਫਰਕ ਨਹੀਂ ਪੈਣਾ, ਉਹ ਲੋਕ ਕਿੱਧਰ ਜਾਣਗੇ?
ਦੇਖੋ ਜੀ, ਅਸਲ ਦੇ ਵਿੱਚ ਜਿਹੜੇ ਤਾਂ ਤਾਰਾ ਜੀ ਹੈਗੇ ਗੈਰਤਮੰਦ ਲੋਕ, ਉਹ ਤਾਂ ਉਹ ਤਾਂ ਦੋ ਫੈਸਲੇ ਕਰਨਗੇ, ਜਾਂ ਤਾਂ ਘਰੇ ਬੈਠ ਜਾਣਗੇ ਤੇ ਜਾਂ ਫਿਰ ਉਹ ਇਹ ਸੋਚਣਗੇ ਕਿ ਯਾਰ ਮੈਂ ਤਾਂ ਆਪਣੀ ਮਰਜ਼ੀ ਨਾਲ ਵੋਟ ਪਾਊਂਗਾ, ਮੈਂ ਕਿਸੇ ਦੀ ਸਪੋਰਟ ਨਹੀਂ ਕਰਨੀ। ਕਿਉਂਕਿ ਇਹ ਜਿਹੜੀ ਆਹ ਸਰਕਾਰ ਬਣੀ ਹੈ ਨਾ ਬਦਲਾਅ ਵਾਲੀ, ਇਹਨੇ ਆਮ ਲੋਕਾਂ ਨੂੰ, ਵਰਕਰ ਨੂੰ, ਸਪੋਰਟਰ ਨੂੰ, ਜਿਹੜੇ ਪਾਰਟੀਆਂ ਵਾਸਤੇ ਕੰਮ ਕਰਦੇ ਹੁੰਦੇ ਸੀ, ਉਹਨਾਂ ਨੂੰ ਬੜਾ ਕੁਝ ਸਿਖਾਤਾ। ਤੁਸੀਂ ਬਰਨਾਲੇ ਦੀ ਗੱਲ ਕੀਤੀ ਹੈ, ਬਰਨਾਲੇ ਹੁਣ ਤੁਸੀਂ ਗੁਰਦੀਪ ਬਾਠ ਦੀ ਗੱਲ ਕਰਦੇ ਹੋ, ਠੀਕ ਹੈ। ਉਧਰਲੇ ਪਾਸੇ ਦੂਜੇ ਪਾਸੇ ਤੁਸੀਂ ਰੱਖ ਲਓ ਕਿ ਹਰਿੰਦਰ ਆ ਗਿਆ ਮੁੰਡਾ, ਜਿਹੜਾ ਮੀਤ ਹੇਅਰ ਨੇ ਆਪਦਾ ਮਾਸੀ ਦਾ ਮੁੰਡਾ ਕਹਿ ਕੇ ਜਾਂ ਆਪਦਾ ਕਜ਼ਨ ਕਹਿ ਕੇ ਜਾਂ ਆਪਦਾ ਦੋਸਤ ਕਹਿ ਕੇ, ਜੋ ਵੀ ਕਹਿ ਕੇ ਟਿਕਟ ਦਵਾ ਤੀ। ਪਰ ਇਹਦੇ ਪਿੱਛੇ ਵੀ ਗੱਲਾਂ ਜਿਹੜੀਆਂ ਨਾ ਤਾਰਾ ਜੀ ਬਹੁਤ ਸਾਰੀਆਂ ਹੋਰ ਨਜ਼ਰ ਆ ਰਹੀਆਂ। ਇਹਦੇ ਪਿੱਛੇ ਵੀ ਇਹ ਚੀਜ਼ ਵਿਖਾਈ ਦਿੰਦੀ ਹੈ ਵੀ ਜਿਮਨੀ ਚੋਣਾਂ ਦੇ ਵਿੱਚ ਲਗਭਗ ਇਹਨਾਂ ਨੂੰ ਚਾਰੇ ਸੀਟਾਂ ਹਾਰਦੀਆਂ ਵਿਖਾਈ ਦਿੰਦੀਆਂ। ਜੇ ਇਮਾਨਦਾਰੀ ਨਾਲ ਚੋਣ ਹੋ ਜਾਂਦੀ ਹੈ ਨਾ, ਜਿਵੇਂ ਸਰਪੰਚੀ ਵੇਲੇ ਉਹ ਕੁੱਤੇ ਖਾਣੀ, ਉਹ ਧੱਕੇ ਹੋਏ ਯਾਰ ਪਿੰਡਾਂ ਦੇ ਵਿੱਚ ਵੀ ਜਿਹੜੇ ਰਹੇ ਰੱਬ ਦਾ ਨਾਂ ਕਹਿੰਦੇ ਹਨਾ, ਜੇ ਤਾਂ ਉਹ ਚੀਜ਼ਾਂ ਵੈਸੇ ਇਹ ਇਹ ਕਰਦੇ ਨਹੀਂ ਨਾ। ਮੈਂ ਕਹਿੰਦਾ ਵੀ ਜੇ ਆਪਾਂ ਆਖੀਏ ਨਾ ਵੀ ਕਿਤੇ ਵਿਧਾਨ ਸਭਾ ਜਾਂ ਲੋਕ ਸਭਾ ਦੇ ਵਿੱਚ ਇਹਨਾਂ ਕੋਲੇ ਉਹ ਪੁਰਾਣਾ ਅਕਾਲੀਆਂ ਕਾਂਗਰਸੀਆਂ ਵਾਲਾ ਤਜਰਬਾ ਹੈ ਨਹੀਂਗਾ, ਇਹ ਉਹਨਾਂ ਉਹਨਾਂ ਕਰ ਨਹੀਂ ਸਕਦੇ ਇਹ, ਜਾਂ ਬੂਥ ਕੈਪਚਰਿੰਗ ਕਰ ਲਓ ਜਾਂ ਐਂ ਕਰ ਲਓ ਐਵੇਂ ਕਰ ਲਓ। ਹਾਂ, ਜਿਹੜੀ VOTING ਮਸ਼ੀਨਾਂ ਦੀ ਗੱਲ ਚੱਲਦੀ ਹੈ ਕਿ ਇਲੈਕਟ੍ਰੋਨਿਕ ਮਸ਼ੀਨਾਂ ਦੇ ਵਿੱਚ ਅੱਗਾ ਪਿੱਛਾ ਹੋ ਜਾਂਦਾ, ਜਿਵੇਂ ਇਹਨਾਂ ਨੂੰ ਭਾਜਪਾ ਦੀ ਬੀ ਟੀਮ ਕਹਿੰਦੇ ਆ, ਜੇ ਤਾਂ ਉਹ ਕੁਝ ਹੋ ਜਾਂਦਾ ਉਹ ਤਾਂ ਗੱਲ ਵੱਖਰੀ ਹੈ। ਨਹੀਂ ਤਾਂ ਇਹ ਤੁਸੀਂ, ਮੈਂ ਗੱਲ ਤੁਹਾਨੂੰ ਦਾਅਵੇ ਨਾਲ ਕਹਿਣਾ ਕਿ ਇਹਨਾਂ ਨੂੰ ਆਪਦੇ ਜੋ ਰਿਪੋਰਟ ਕਾਰਡ ਹੈ ਨਾ ਪਿਛਲੇ ਢਾਈ ਸਾਲਾਂ ਦਾ, ਉਹਦੇ ਮੁਤਾਬਕ ਨਾ ਤਾਂ ਦਿੱਲੀ ਲੌਬੀ ਨੂੰ ਤੇ ਨਾ ਪੰਜਾਬ ਲੌਬੀ ਨੂੰ, ਚਾਰੇ ਸੀਟਾਂ ਦੇ ਵਿੱਚੋਂ ਚੱਬੇਵਾਲ, ਡੇਰਾ ਬਾਬਾ ਨਾਨਕ, ਬਰਨਾਲਾ ਤੇ ਗਿੱਦੜਬਾਹਾ, ਇਹਨਾਂ ਨੂੰ ਇੱਕ ਵੀ ਸੀਟ ਆਉਂਦੀ ਵਿਖਾਈ ਨਹੀਂ ਦੇ ਰਹੀ। ਇੱਥੋਂ ਤੱਕ ਵੀ ਇਹ ਵੀ ਹੋ ਸਕਦਾ ਵੀ ਜਿਵੇਂ ਹੁਣ ਹਰਿੰਦਰ ਹੈ ਜਿਹੜਾ ਉਹ ਮੀਤ ਹੇਅਰ ਨੇ ਉਠਾਇਆ, ਹੋ ਸਕਦਾ ਉਹਦੀ ਜ਼ਮਾਨਤ ਵੀ ਜ਼ਬਤ ਹੋ ਜਾਏ ਜਿਹੜਾ ਲੋਕਾਂ ਦਾ ਰੋਹ ਵੇਖਣ ਨੂੰ। ਪਰ ਇੱਕ ਗੱਲ ਬਰਨਾਲੇ ਹੋਰ ਨਿਕਲ ਕੇ ਆ ਰਹੀ ਹੈ, ਕਹਿੰਦੇ ਆ ਕਿ ਜਿਹੜਾ ਬਾਠ ਹੈ ਨਾ, ਵੀ ਬਾਠ ਨੂੰ ਇੱਕ ਪਾਲਿਸੀ ਤਹਿਤ, ਕਿਉਂਕਿ ਦੇਖੋ ਜਿੰਨੇ ਪ੍ਰਧਾਨ ਸੀ ਨਾ ਜ਼ਿਲ੍ਹਾ ਪ੍ਰਧਾਨ, ਉਹ ਲਗਭਗ ਸਾਰੇ ਬਦਲ ਦਿੱਤੇ ਗਏ ਜਾਂ ਹਟਾ ਦਿੱਤੇ ਗਏ। ਇੱਕ ਉਹ ਬਾਠ ਹੈ ਜਿਹੜਾ ਇਹ ਦਾਅਵਾ ਕਰਦਾ ਕਿ ਹਾਂ ਮੈਨੂੰ ਹੁਣ ਤੱਕ ਅਸਤੀਫਾ ਮੇਰਾ ਦੇਣ ਤੱਕ ਪਾਰਟੀ ਨੂੰ ਤੇ ਮੈਨੂੰ ਜ਼ਿਲ੍ਹਾ ਪ੍ਰਧਾਨਗੀ ਦੇ ਅਹੁਦੇ ਤੋਂ ਹਟਾਇਆ ਨਹੀਂ ਗਿਆ ਕਿਉਂਕਿ ਮੇਰੇ ਵਿੱਚ ਕਾਬਲੀਅਤ ਸੀ, ਠੀਕ ਹੈ। ਇੱਕ ਦਾਅਵਾ ਉਹ ਇਹ ਵੀ ਕਰਦਾ, ਸੋਸ਼ਲ ਮੀਡੀਆ ਤੇ ਤੁਸੀਂ ਦੇਖਿਆ ਸਾਰੇ ਚੈਨਲ ਜਿੰਨੇ ਨੂੰ ਕਰ ਰਹੇ ਕਵਰ, ਉਹ ਕਹਿੰਦਾ ਕਿ ਮੇਰੇ ਵਿੱਚ ਨੁਕਸ ਕੱਢ ਕੇ ਦਿਖਾਉਣ ਕਿ ਮੈਂ ਕਿਤੇ ਇੱਕ ਰੁਪਈਏ ਦੀ ਵੀ ਕਰਪਸ਼ਨ ਕੀਤੀ ਹੋਵੇ, ਬੇਈਮਾਨੀ ਕੀਤੀ ਹੋਵੇ, ਹੇਰਾਫੇਰੀ ਕੀਤੀ ਹੋਵੇ। ਉਹ ਹੁਣ ਹਲਕੇ ਵਾਲੇ ਲੋਕ ਜਾਣਦੇ ਆ ਵੀ ਬਾਠ ਕਿਹੋ ਜਿਹਾ ਬੰਦਾ। ਪਰ ਅਸਲ ਦੇ ਵਿੱਚ ਇਹਦੇ ਪਿੱਛੇ ਵੀ ਕੁਛ ਨਾ ਕੁਛ ਨਾ ਇੱਕ ਇਹਨਾਂ ਦਾ ਇਹਨਾਂ ਦਾ ਕਨਸੈਪਟ ਨਜ਼ਰ ਆਉਂਦਾ, ਸਿਆਸੀ ਜਿਹੜੀ ਇਹਨਾਂ ਇੱਕ ਫਿਲਮ ਨਜ਼ਰ ਆਉਂਦੀ ਹੈ ਇਹਦੇ ਵਿੱਚ। ਇਹਨਾਂ ਨੇ ਜਾਣ ਬੁੱਝ ਕੇ, ਕਿਉਂਕਿ ਉਹ ਕਹਿੰਦਾ ਮੈਨੂੰ ਸ਼ੁਰੂ ਤੋਂ ਕਹਿੰਦੇ ਰਹੇ, ਹੋ ਸਕਦਾ ਉਹ ਕਹਿੰਦਾ ਨਾ ਹੋਵੇ ਤਾਂ ਉਹ ਅਖਵਾਇਆ ਜਾ ਰਿਹਾ ਹੋਵੇ ਬਾਠ ਤੋਂ, ਕਹਿੰਦਾ ਮੈਨੂੰ ਸ਼ੁਰੂ ਤੋਂ ਕਹਿੰਦੇ ਰਹੇ ਕਿ ਟਿਕਟ ਤੇਰੀ ਹੈ, ਟਿਕਟ ਤੇਰੀ ਹੈ, ਟਿਕਟ ਤੇਰੀ ਹੈ।
ਐਨ ਮੌਕੇ ਤੇ ਆ ਕੇ ਜਿਹੜਾ ਸੀਗਾ ਤੇ ਟਿਕਟ ਜਿਹੜੀ ਆ ਉਹ ਮੀਤ ਹੇਅਰ ਦੇ ਨਜ਼ਦੀਕੀ ਨੂੰ ਦੇਤੀ। ਉਹ ਹੁਣ ਮੈਨੂੰ ਤਾਂ ਇਹ ਇਹ ਸ਼ੱਕ ਲੱਗਦਾ, ਜੋ ਮੇਰੀ ਨਿੱਜੀ ਰਾਏ ਹੈ ਇਹ, ਮੈਂ ਕਹਿੰਦਾ ਕਿ ਹੋ ਸਕਦਾ ਇਹਨਾਂ ਨੇ ਜਾਣਬੁੱਝ ਕੇ ਜੇ ਕਿਤੇ ਸਿੱਧੀ ਟਿਕਟ ਦਿੰਦੇ ਤਾਂ ਬਾਠ ਦਾ ਜਿਹੜਾ ਉਹ ਪਕੜ ਹੈ ਉਹ ਲੋਕਾਂ ਤੇ ਨਾ ਬਣਦੀ, ਕਿਉਂਕਿ ਪਾਰਟੀ ਦਾ ਗ੍ਰਾਫ ਬਹੁਤ ਗਿਰ ਚੁੱਕਿਆ ਲੋਕਾਂ ਦੀ ਨਿਗਾਹ ਦੇ ਵਿੱਚ, ਲੋਕ ਪਸੰਦ ਨਹੀਂ ਕਰਦੇ। ਹੋ ਸਕਦਾ ਕੋਈ ਆਮ ਸਧਾਰਨ ਬੰਦਾ ਕੋਈ ਵੀ ਕਿਸੇ ਪਾਸੇ ਉੱਠ ਕੇ ਤੇ ਬਾਠ ਨੂੰ ਹਰਾ ਜਾਂਦਾ ਜੇ ਸਿੱਧਾ ਪਾਰਟੀ ਟਿਕਟ ਦੇ ਦਿੰਦੀ। ਇੱਕ ਪਾਲਿਸੀ ਲੱਗਦੀ ਹੈ, ਇੱਕ ਚਾਲ ਲੱਗਦੀ ਹੈ, ਕਿਉਂਕਿ ਚਾਲਾਂ ਇਹ ਬਹੁਤ ਜਾਣਦੇ ਚੱਲਣ। ਮੈਨੂੰ ਤਾਂ ਇਹ ਲੱਗਦਾ ਵੀ ਉਹਨੂੰ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਪੂਰੀ ਮੀਟਿੰਗ ਕਰਕੇ ਉਹਨੂੰ ਇਹ ਆਖਿਆ ਹੋਊਗਾ ਕਿ ਵੀ ਐਨ ਮੌਕੇ ਤੇ ਜਾ ਕੇ ਅਸੀਂ ਜਿਹਨੂੰ ਮਰਜ਼ੀ ਟਿਕਟ ਦੇ ਦਿਆਂਗੇ, ਦੇ ਦਿਆਂਗੇ ਉਸ ਬੰਦੇ ਨੂੰ ਜਿਹਨੇ ਪਾਰਟੀ ਵਾਸਤੇ ਸਾਫ਼ ਪਤਾ ਕਿ ਜਿਹੜੇ ਮੁੰਡੇ ਨੂੰ ਟਿਕਟ ਮਿਲੀ ਹੈ ਉਹਨੇ ਕੁਝ ਨਹੀਂ ਕੀਤਾ ਪਾਰਟੀ ਵਾਸਤੇ, ਠੀਕ ਹੈ। ਉਹ ਬਾਠ ਵੀ ਇਹ ਦਾਅਵਾ ਕਰਦਾ, ਉਹ ਕਹਿੰਦਾ ਵੀ ਸਾਬਤ ਕਰੋ ਇਹ ਬੰਦੇ ਨੇ ਪਾਰਟੀ ਵਾਸਤੇ ਕੀਤਾ ਕੀ, ਇਹਦੀ ਦੇਣ ਕੀ। ਜਿਹਦੀ ਦੇਣ ਹੀ ਹੈ ਨਹੀਂ ਉਹਨੂੰ ਟਿਕਟ ਦੇ ਦਿੱਤੀ ਜਾਂਦੀ ਹੈ। ਮੈਨੂੰ ਤਾਂ ਇੱਕ ਇਹ ਫਿਲਮ ਨਜ਼ਰ ਆਉਂਦੀ ਹੈ, ਕਨਸੈਪਟ ਹੈ ਪੂਰਾ ਬਣਾਇਆ ਹੋਇਆ ਕਿ ਉਹਨੂੰ ਟਿਕਟ ਦੇ ਦਿਓ, ਇਹਨੂੰ ਕਹੇ ਵੀ ਤੂੰ ਬਾਗੀ ਹੋ ਜਾ, ਨਾਲੇ ਬਾਗੀ ਹੋ ਕੇ ਤੂੰ ਲੋਕਾਂ ਦੇ ਵਿੱਚ ਜਾ ਕਿ ਮੈਂ ਦੱਸੋ ਸੇਵਾ ਕੀਤੀ ਹੈ ਕਿ ਨਹੀਂ ਕੀਤੀ। ਤੂੰ ਜਦੋਂ ਲੋਕਾਂ ਜਾਏਗਾ ਲੋਕਾਂ ਦੀ ਹਮਦਰਦੀ ਜੁੜੂ, ਜਿਹੜੀ ਲੋਕਾਂ ਦੀ ਹਮਦਰਦੀ ਹੁਣ ਉਹਨੂੰ ਮਿਲੀ ਜਾਂਦੀ ਹੈ ਬਾਠ ਨੂੰ, ਠੀਕ ਹੈ। ਉਸ ਤੋਂ ਬਾਅਦ ਦੇ ਵਿੱਚ ਲੋਕ ਤੈਨੂੰ ਵੱਡੀ ਗਿਣਤੀ ਦੇ ਵਿੱਚ ਤੇਰੇ ਹਮਦਰਦੀ ਨਾਂ ਤੇ ਵੀ ਯਾਰ ਬੰਦੇ ਨਾਲ ਧੱਕਾ ਹੋ ਗਿਆ, ਤੈਨੂੰ ਵੋਟਾਂ ਪਾਉਣਗੇ, ਤੂੰ ਐਮ ਐਲ ਏ ਬਣ ਜਾਏਗਾ। ਐਮ ਐਲ ਏ ਬਣ ਕੇ ਤੂੰ ਇਹ ਬਿਆਨ ਦੇਂਗਾ ਕਿ ਮੈਂ ਪਾਰਟੀ ਜਿਹੜੀ ਸੀਟ ਹੈ ਜਿੱਤ ਕੇ ਮੈਂ ਪਾਰਟੀ ਦੀ ਝੋਲੀ 'ਚ ਹੀ ਪਾਉਣਾ ਹੈ, ਤਰੀਕੇ ਨਾਲ ਜਿੱਤ ਕੇ ਮੈਨੂੰ ਲੱਗਦਾ ਕਿ ਬਾਠ ਨੂੰ ਲੈ ਕੇ ਵਾਪਸ ਹੀ ਆਉਣਾ, ਠੀਕ ਹੈ। ਪਰ ਆਪਸ ਦੇ ਵਿੱਚ ਇਹ ਹੁੰਦਾ ਕਿ ਇੱਕ ਦੂਜੇ ਨੂੰ ਇਹ ਤਾਨੇ ਮਿਹਣੇ ਜਾਂ ਬਗਦਨ, ਪਹਿਲਾਂ ਵੀ ਗੱਲ ਕੀਤੀ ਸੀ ਵੀ ਉਹ ਕਹਿੰਦੇ ਜਿਹੜੇ ਅਕਾਲੀ ਕਾਂਗਰਸੀ ਵੱਡੇ ਲੀਡਰ ਹੁੰਦੇ ਸੀ ਨਾ, ਸੀਨੀਅਰ ਲੀਡਰ ਜਿਹੜੇ ਹੁੰਦੇ ਸੀਗੇ ਹਨਾ, ਮੰਤਰੀ ਮੰਡਲ ਤੱਕ ਮੰਤਰੀ ਤੱਕ ਰਹੇ ਵੇ ਹਨਾ, ਕੈਬਨਿਟ ਤੱਕ ਰਹੇ ਵੇ, ਉਹ ਕਹਿੰਦੇ ਵੀ ਜਦੋਂ ਚੋਣ ਪ੍ਰਚਾਰ ਕਰਨ ਜਾਂਦੇ ਸੀ ਨਾ ਤਾਰਾ ਜੀ, ਤੇ ਚੋਣ ਪ੍ਰਚਾਰ ਤਾਂ ਇਹੋ ਜਿਹਾ ਕਰਦੇ ਸੀ ਕਿ ਲੋਕ ਸੁਣ ਕੇ ਤਾੜੀਆਂ ਵਜਾਉਂਦੇ ਸੀ, ਆਹ ਹਾ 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 ਮਜੀਠੀਏ ਨੇ ਕੈਪਟਨ ਨੂੰ ਆਹ ਕਹਿਤਾ, ਕੈਪਟਨ ਨੇ ਮਜੀਠੀਏ ਨੂੰ ਉਹ ਕਹਿਤਾ, ਫਲਾਣੇ ਨੇ ਉਹਨੂੰ ਕਹਿਤਾ, ਉਹਨੂੰ ਕਹਿਤਾ ਹਨਾ। ਤੇ ਕਹਿੰਦੇ ਬਾਅਦ ਦੇ ਵਿੱਚ ਲੋਕ ਜਦੋਂ ਆਪਣੀਆਂ ਗੱਡੀਆਂ 'ਚ ਬੈਠ ਜਾਂਦੇ ਤੇ ਫੋਨ ਕਰਕੇ ਇੱਕ ਦੂਜੇ ਨੂੰ ਪੁੱਛ ਕਹਿੰਦੇ ਹੁੰਦੇ ਸੀ, ਤੂੰ ਤਾਂ ਅੱਜ ਬੜਾ ਯਾਰ ਤਾੜੀਆਂ ਮਰਾ ਕੇ ਆਇਆ, ਤੂੰ ਤਾਂ ਅੱਜ ਬੜਾ ਰੰਗ ਲਾ ਕੇ ਆਇਆ। ਇੱਕ ਦੂਜੇ ਨੂੰ ਹੱਸਦੇ ਹੁੰਦੇ ਸੀ ਕਿ ਲੋਕਾਂ ਨੂੰ ਬੇਵਕੂਫ ਬਣਾ ਕੇ ਆ ਰਹੇ ਆਪਾਂ, ਠੀਕ ਹੈ। ਮੈਨੂੰ ਤਾਂ ਲੱਗਦਾ ਕਿ ਬਰਨਾਲੇ ਵਾਲੀ ਸੀਟ ਤੇ ਤਾਂ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਬਾਠ ਜੇ ਤਾਂ ਦੋ ਚੀਜ਼ਾਂ ਦੇ ਵਿੱਚ ਹੋ ਸਕਦਾ ਕਿ ਬਾਠ ਨਾਲ ਧੱਕਾ ਹੋ ਗਿਆ ਹੋਵੇ, ਜੇ ਹੋ ਗਿਆ ਹੋਇਆ ਤਾਂ ਇਹ ਗੱਲ ਪੱਕੀ ਹੈ ਕਿ ਇੱਕ ਗੈਰਤਮੰਦ ਬੰਦਾ ਜੇ ਜਿੱਤ ਜਾਂਦਾ ਤਾਂ ਉਹ ਜਿੱਤ ਕੇ ਵਾਪਸ ਪਾਰਟੀ 'ਚ ਨਹੀਂ ਜਾਊਗਾ। ਉਹਨੇ ਕਹਿਣਾ ਮੈਂ ਆਪਣੇ ਦਮ ਤੇ ਜਿੱਤਿਆ, ਮੈਨੂੰ ਜੇ ਪਾਰਟੀ ਨੇ ਮੈਨੂੰ ਮੌਕੇ ਤੇ ਜੋ ਮੇਰਾ ਬਣਦਾ ਮਾਣ ਸਤਿਕਾਰ ਸੀ ਦਿੱਤਾ ਹੀ ਨਹੀਂ, ਮੈਂ ਪਾਰਟੀ 'ਚ ਕਿਉਂ ਜਾਵਾਂ। ਤੇ ਜੇ ਇਹ ਗਿਣੀ ਮਿੱਥੀ ਸਾਜ਼ਿਸ਼, ਜੇ ਇਹ ਕਨਸੈਪਟ ਹੋਇਆ ਇਹਨਾਂ ਦਾ, ਤੇ ਫਿਰ ਤੁਸੀਂ ਵੇਖ ਲਿਓ ਵੀ ਕਿਉਂਕਿ ਚਾਂਸ ਉਹਦੇ ਬਣਦੇ ਜਾਂਦੇ, ਲੋਕਾਂ ਦੀ ਹਮਦਰਦੀ ਜੁੜਦੀ ਜਾਂਦੀ ਹੈ ਨਾਲ ਉਹਦੇ ਜੁੜਦੀ ਜਾਂਦੀ ਹੈ, ਤੇ ਆਟੋਮੈਟਿਕਲੀ ਇਹ ਗੱਲ ਹੈਗੀ ਕਿ ਜਿੱਤੂਗਾ ਜਿੱਤੂਗਾ ਤਾਂ ਜੇ ਜਿੱਤ ਕੇ ਪਾਰਟੀ ਜਾਂਦਾ ਤਾਂ ਫਿਰ ਇਹ ਇੱਕ ਫਿਲਮ ਹੈ, ਇੱਕ ਸਟੋਰੀ ਹੈ, ਇੱਕ ਕਨਸੈਪਟ ਹੈ ਜਿਹੜਾ ਘੜਿਆ ਗਿਆ ਇੱਕ ਸੀਟ ਜਿੱਤਣ ਵਾਸਤੇ, ਕਿਉਂਕਿ ਸਾਰੀਆਂ ਸੀਟਾਂ ਤੇ ਹਾਰਦੇ ਦਿਖਾਈ ਦਿੰਦੇ।
ਜੇ ਗੱਲ ਕਰੀਏ ਗਿੱਦੜਬਾਹਾ ਚੋਣ ਦੀ, ਆਪਾਂ ਗਿੱਦੜਬਾਹਾ ਜਿਮਨੀ ਚੋਣ ਤੇ ਜਾਣੀ ਕਿ ਇੱਕ ਹੌਟ ਸੀਟ ਬਣ ਚੁੱਕੀ ਹੈ। ਦੂਜੇ ਪਾਸੇ ਜਾਣੀ ਕਿ ਮਨਪ੍ਰੀਤ ਬਾਦਲ ਰਾਜਾ ਵੜਿੰਗ ਦੀ ਪਤਨੀ ਘਰ ਵਾਲੀ, ਉਹਨਾਂ ਨੂੰ ਜਾਣੀ ਕਿ ਟਿਕਟ ਮਿਲ ਗਈ। ਦੂਸਰੇ ਪਾਸੇ ਡਿੰਪੀ ਢਿੱਲੋਂ ਆ। ਡਿੰਪੀ ਢਿੱਲੋਂ ਵੀ ਅਕਾਲੀ ਪਾਰਟੀ ਚੋਂ ਗਏ ਹੋਏ ਆ, ਮਨਪ੍ਰੀਤ ਵੀ ਅਕਾਲੀ ਪਾਰਟੀ ਚੋਂ ਆਏ ਹੋਏ ਆ। ਅਕਾਲੀ ਪਾਰਟੀ ਨੇ ਆਪਦਾ ਨੁਮਾਇੰਦਾ ਕੋਈ ਖੜਾ ਨਹੀਂ ਕੀਤਾ, ਉਧਰ ਕਾਂਗਰਸ ਨੇ ਕਰਤਾ। ਕੀ ਲੱਗਦਾ ਜਿਹੜੀ ਵੋਟ ਹੈ ਹੁਣ ਅਕਾਲੀਆਂ ਵਾਲੀ ਡਿੰਪੀ ਵਾਲੇ ਪਾਸੇ ਜ਼ਿਆਦਾ ਡਿੱਗੂਗੀ ਤੇ ਮਨਪ੍ਰੀਤ ਪਾਸੇ ਡਿੱਗੂਗੀ ਜ਼ਿਆਦਾ? ਸੁਖਬੀਰ ਬਾਦਲ ਨੇ ਆਪਦਾ ਬੰਦਾ ਖੜਾ ਕੀਤਾ ਨਹੀਂ ਅਕਾਲੀ ਦਲ ਨੇ।
ਦੇਖੋ ਜੀ, ਮੈਂ ਉਹੀ ਕਹਿਣਾ, ਅੱਗੇ ਵੀ ਕਿਹਾ ਹੈ, ਜਿਹੜੇ ਤਾਂ ਕੱਟੜ ਸਮਰਥਕ ਹੈ, ਇੱਕ ਗੱਲ ਤੁਹਾਨੂੰ ਮੈਂ ਕਹਿ ਦੇਣਾ ਦਾਅਵੇ ਨਾਲ, ਮੈਂ ਆਪਦੇ ਸੱਚੇ ਰੱਬ ਨੂੰ ਯਾਦ ਕਰਕੇ ਕਹਿਣਾ ਵੀ ਲੈ ਕਿਸੇ ਨੂੰ ਜ਼ੋਰ ਲਾਉਣ ਦੀ ਲੋੜ ਨਹੀਂ, ਮੈਨੂੰ ਦਿਓ ਚੋਣ ਪ੍ਰਚਾਰ ਦਾ ਅ, ਇੱਕ ਅਮਲਾ ਫੈਲਾ ਪੂਰਾ, ਇੱਕ ਪੂਰੀ ਟੀਮ ਦਿਓ ਚੋਣ, ਮੈਂ- ਮੈਂ- ਮੈਂ ਜਾ ਸਕਾਂ ਪਿੰਡ ਪਿੰਡ ਤੱਕ, ਮੈਂ ਕੱਲਾ ਡਿੰਪੀ ਢਿੱਲੋਂ ਨੂੰ ਹਰਾਉਣ ਦੀ ਜ਼ਰੂਰਤ ਰੱਖਦਾ।
ਜੀ, ਉਹ ਉਹ ਕਿੱਦਾਂ ਦੀ ਤੁਸੀਂ?
ਮੈਂ ਤੁਹਾਨੂੰ ਦੱਸਦਾ ਕਿ ਮੈਂ ਤੁਹਾਨੂੰ ਕਹਿਣਾ ਹੈ ਕਿ ਮੈਂ ਇਹ ਚੀਜ਼ਾਂ ਕੁਝ ਹੁੰਦੀਆਂ ਜਿਹੜੀਆਂ ਇੱਥੇ ਕਵਾਂਗੇ ਤੇ ਉਹ ਅਸਰ ਨਹੀਂ ਪਾਉ ਉਹ ਅਸਰ ਨਹੀਂ ਪਾਉਣਗੀਆਂ ਜਿਹੜਾ ਮੇਰੇ ਦਿਮਾਗ 'ਚ ਜੋ ਮੇਰੀ ਚੀਜ਼ ਚੱਲਦੀ। ਮੈਂ ਕਹਿੰਦਾ ਕਿ ਮੈਨੂੰ ਲੈ ਕੇ ਜਾਓ, ਮੈਂ ਡਿੰਪੀ ਢਿੱਲੋਂ ਦਾ ਅਸਲੀ ਚਿਹਰਾ ਵਿਖਾਵਾਂ ਲੋਕਾਂ ਨੂੰ ਕਿ ਡਿੰਪੀ ਢਿੱਲੋਂ ਅਸਲ 'ਚ ਕੀ ਹੈ।
ਜੀ
ਠੀਕ ਹੈ, ਉਹ ਗੱਲਾਂ ਲੋਕਾਂ ਜਾਣਗੀਆਂ ਨਾ। ਮੈਂ ਕਹਿਣਾ ਜੇ ਡਿੰਪੀ ਢਿੱਲੋਂ ਦੇ ਨਾਲ ਜਿਹੜੇ ਬੰਦੇ ਫਿਰਦੇ, ਜੇ ਉਹ ਵੀ ਵੋਟ ਪਾ ਜਾਣ ਤਾਂ ਮੈਨੂੰ ਫਿੱਟੇ ਮੂੰਹ ਕਹਿ ਦਿਓ, ਕਿਸੇ ਨੂੰ ਜ਼ੋਰ ਲਾਉਣ ਦੀ ਲੋੜ ਨਹੀਂ।
ਜੀ
ਹੁਣ ਤੁਸੀਂ ਜੇ ਸਵਾਲ ਕੀਤਾ ਹੈ ਕਿ ਉੱਥੋਂ ਦਾ ਜਿਹੜਾ ਨਕਸ਼ਾ ਕੀ ਦੀ, ਨਕਸ਼ਾ ਜਿਹੜਾ ਉਹ ਲਗਭਗ ਸਾਫ਼ ਹੈ ਜੀ, ਕਿਉਂਕਿ ਮਨਪ੍ਰੀਤ ਬਾਦਲ ਦੀ ਹਾਰ ਦਾ ਕਾਰਨ ਉਹ ਖੁਦ ਬੇਸ਼ੱਕ ਘੱਟ ਬਣੇ, ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਵੱਡਾ ਕਾਰਨ ਬਣੂਗੀ, ਕਿਉਂਕਿ ਪੰਜਾਬ ਹੀ ਇੱਕ ਇਹੋ ਜਿਹੀ ਸਟੇਟ ਹੈ ਜਿੱਥੇ ਹਾਲੇ ਤੱਕ ਭਾਰਤੀ ਜਨਤਾ ਪਾਰਟੀ ਨੂੰ ਪਸੰਦ ਨਹੀਂ ਕੀਤਾ ਜਾ ਰਿਹਾ, ਚਾਹੇ ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰਨ, ਪਰ ਹਾਲੇ ਤੱਕ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਪਸੰਦ ਨਹੀਂ ਕੀਤਾ ਜਾ ਰਿਹਾ, ਕਿਉਂਕਿ ਪਿਛਲੇ ਦੋ ਚੌਦਾਂ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਚੌਵੀ ਤੱਕ, ਚੌਦਾਂ ਗਿਆ, ਉੱਨੀ ਗਿਆ, ਚੌਵੀ ਆ ਗਿਆ, ਠੀਕ ਹੈ ਜੀ, ਪਿਛਲੇ ਦਸਾਂ ਸਾਲਾਂ ਦੇ ਵਿੱਚ ਮਤਰੇਈ ਮਾਂ ਵਾਲਾ ਸਲੂਕ ਜਿਹੜਾ ਪਿਛਲੀਆਂ ਸਰਕਾਰਾਂ ਕਰਦੀਆਂ ਹੁੰਦੀਆਂ ਸੀ ਨਾ, ਉਸ ਤੋਂ ਵੀ ਵੱਧ ਮਤਰੇਈ ਮਾਂ ਵਾਲਾ ਸਲੂਕ ਜਿਹੜਾ ਭਾਜਪਾ ਪੰਜਾਬ ਨਾਲ ਕਰਦੀ ਤੁਰੀ ਆਉਂਦੀ ਹੈ, ਪੀਸਣ ਤੇ ਲੱਗੇ ਹੋਏ ਆ। ਇਸ ਕਰਕੇ ਜਿਹੜਾ ਪੀਸਿਆ ਜਾਂਦਾ ਹੋਊ ਨਾ, ਤੇ ਉਹ ਬੰਦਾ ਕਿਉਂ ਕਿਸੇ ਨੂੰ ਪਸੰਦ ਕਰੂਗਾ? ਮੈਂ ਕਹਿੰਦਾ ਪਹਿਲਾ ਕਾਰਨ ਤਾਂ ਇਹ ਬਣ ਸਕਦਾ। ਦੂਜਾ ਤੁਸੀਂ ਪੁੱਛਿਆ ਕਿ ਕੀ ਜਿਹੜੀ ਅਕਾਲੀ ਦਲ ਦੀ ਵੋਟ ਆ ਮਨਪ੍ਰੀਤ ਬਾਦਲ ਨੂੰ ਪਊਗੀ। ਇਹ ਹਮਾਮ 'ਚ ਸਾਰੇ ਨੰਗੇ ਆ ਤਾਰਾ ਜੀ, ਠੀਕ ਹੈ, ਇਹਦੇ ਵਿੱਚ ਬਹੁਤ ਵੱਡੀਆਂ ਡੀਲਾਂ ਹੁੰਦੀਆਂ। ਮੈਂ ਤਾਂ ਬਹੁਤ ਵਾਰੀ ਕਹਿੰਦਾ ਹੁੰਦਾ ਕਿ ਜਿੱਥੇ ਇਹਨਾਂ ਲੋਕਾਂ ਜਿੱਥੇ ਆਪਣੀ ਸੋਚ ਖਤਮ ਹੋ ਜਾਂਦੀ ਹੈ ਨਾ, ਉੱਥੋਂ ਇਹਨਾਂ ਦੀ ਸ਼ੁਰੂ ਨਹੀਂ ਹੁੰਦੀ, ਉਸ ਤੋਂ ਕਈ ਗੁਣਾ ਅੱਗੇ ਜਾ ਕੇ ਇਹਨਾਂ ਲੋਕਾਂ ਦੀ, ਸਿਆਸੀ ਲੋਕਾਂ ਦੀ ਸੋਚ ਸੋਚ ਸ਼ੁਰੂ ਹੁੰਦੀ ਹੈ, ਜਿੱਥੇ ਜੋ ਆਪਾਂ ਸੋਚ ਵੀ ਨਹੀਂ ਸਕਦੇ, ਉੱਥੋਂ ਸ਼ੁਰੂ ਹੁੰਦੀ ਹੈ ਇਹਨਾਂ ਦੀ। ਇਹਦੇ ਵਿੱਚ ਇਹ ਵੀ ਹੋ ਸਕਦਾ ਹੈ ਕਿ ਅਕਾਲੀ ਦਲ ਨੇ ਜਿਹੜਾ ਉਹ ਜਿਮਨੀ ਚੋਣ, ਇੱਕ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਆ ਗਈ ਪ੍ਰਧਾਨਗੀ ਦੀ, ਉਧਰਲੇ ਪਾਸੇ ਵੀ ਜ਼ੋਰ ਲੱਗਣਾ ਹੈ, ਕਿਉਂਕਿ ਸ਼ੁਰੂ ਤੋਂ ਲੈ ਕੇ ਅਕਾਲੀ ਦਲ ਜਿਹੜਾ ਹੈਗਾ, ਜਿਹੜਾ ਬਾਦਲ ਪਰਿਵਾਰ ਉਹ ਕਾਬਜ ਹੈ ਐਸਜੀਪੀਸੀ ਤੇ, ਉਹਨੂੰ ਕਦੇ ਵੀ ਐਸਜੀਪੀਸੀ ਉਹ ਗਵਾਉਣ ਅਹ ਬਾਦਲ ਪਰਿਵਾਰ ਨੂੰ ਗਵਾਉਣਾ ਨਹੀਂ ਚਾਹੂਗਾ। ਇੱਧਰ ਇਹ ਹੋ ਗਿਆ ਸੀਗਾ ਜੀ ਇੱਧਰਲੇ ਪਾਸੇ ਵੀ ਪੰਗਾ, ਕਿਉਂਕਿ ਤੁਹਾਨੂੰ ਪਤਾ ਨਾ ਇੱਕ ਵਾਰੀ ਬੀਬਾ ਹਰਸਿਮਰਤ ਕੌਰ ਬਾਦਲ ਪਿੱਛੇ ਥੋੜਾ ਟਾਈਮ ਪਹਿਲਾਂ ਗਿੱਦੜਬਾਹਾ ਹਲਕੇ ਦੇ ਵਿੱਚ ਗੇੜਾ ਕੱਢ ਵੀ ਆਏ ਸੀ। ਉਦੋਂ ਇੱਕ ਵਾਰੀ ਮਤਲਬ ਇਹ ਸੋਚਿਆ ਗਿਆ ਹੋਊ ਨਾ ਕਿ ਵੀ ਚੋਣ ਲੜਾਂਗੇ। ਉਦੋਂ ਬਾਅਦ ਕੋਈ ਨਾ ਕੋਈ ਕਿਤੇ ਨਾ ਕਿਤੇ ਕੋਈ ਸਮਝੌਤਾ ਹੋਇਆ ਹੋਊਗਾ। ਹੁਣ ਜਿਵੇਂ ਇਹ ਵੀ ਗੱਲਾਂ ਨਿਕਲ ਕੇ ਆ ਰਹੀਆਂ ਕਿ ਜੇ ਰਾਜਾ ਵੜਿੰਗ ਦੀ ਘਰਵਾਲੀ ਅਮਰਤਾ ਵੜਿੰਗ ਉੱਥੋਂ ਕੈਂਡੀਡੇਟ ਹੈ ਤੇ ਅਕਾਲੀ ਦਲ ਨੇ ਜਿਹੜਾ ਹੈਗਾ ਉਹ ਚੋਣ ਹੀ ਛੱਡਤੀ, ਜਿਮਨੀ ਚੋਣ ਹੀ ਛੱਡਤੀ ਚਾਰੇ ਸੀਟਾਂ ਕਿ ਅਸੀਂ ਨਹੀਂ ਲੜਨਾ। ਉਹ ਕਹਿੰਦੇ ਉਹਦੇ ਵਿੱਚ ਵੱਡਾ ਜਿਹੜਾ ਮੇਨ ਫੈਕਟ ਆ ਉਹ ਇਹ ਹੈ ਕਿ ਇਹ ਸਮਝੌਤਾ ਹੋਇਆ ਹੋਊ ਇਹਨਾਂ ਦੇ ਵਿੱਚ ਕਿ ਰਾਜਾ ਵੜਿੰਗ ਲੁਧਿਆਣੇ ਚਲਾ ਗਿਆ, ਅਮਰਤਾ ਵੜਿੰਗ ਜੇ ਇੱਥੋਂ ਵਿਧਾਇਕ ਬਣ ਜਾਂਦੀ ਹੈ ਗਿੱਦੜਬਾਹਾ ਤੋਂ, ਤੇ ਕੱਲ ਨੂੰ ਦੁਬਾਰਾ ਫੇਰ ਜੇ ਕਿਤੇ ਜਦੋਂ ਬਠਿੰਡਾ ਜਾ ਕੇ ਬੇਸ਼ੱਕ ਚੌਵੀ ਹੋ ਗਿਆ, ਉਨੱਤੀ ਚ ਫੇਰ ਜਦੋਂ ਆਪਣਾ ਮੈਂਬਰ ਪਾਰਲੀਮੈਂਟ ਵਾਸਤੇ ਇਲੈਕਸ਼ਨ ਹੋਣਾ, ਤੇ ਕਹਿੰਦੇ ਵੀ ਉਦੋਂ ਇਹ ਨਾ ਹੋਵੇ ਕਿ ਕੋਈ ਵੱਡੀ ਧਿਰ ਜਾ ਕੇ ਬਰਾਬਰ ਖੜੀ ਹੋਵੇ, ਜਿਹਨੂੰ ਬੋਲਣਾ ਵੀ ਆਉਂਦਾ ਹੋਵੇ, ਇੱਕ ਧਿਰ ਨੂੰ ਛੱਡ ਕੇ ਦੂਜੀ ਧਿਰ। ਛੋਟੀਆਂ ਛੋਟੀਆਂ ਚੀਜ਼ਾਂ ਨੂੰ ਜਿਹੜਾ ਉਸ ਏਰੀਆ ਦੇ ਵਿੱਚ ਹੈ ਨਾ, ਮੈਂ ਤਾਂ ਵੈਸੇ ਇਹ ਗੱਲ ਕਹਿਣਾ ਹੁੰਦਾ ਕਿ ਬਠਿੰਡੇ ਵਾਲੇ ਦੇਖੋ ਬਾਦਲ ਕੇ ਲੱਖ ਮਾੜੇ ਹੋਣ ਲੋਕਾਂ ਵਾਸਤੇ। ਮੈਂ ਇੱਕ ਵਾਰ ਫੇਰ ਕਹਿਣਾ, ਪਹਿਲਾਂ ਵੀ ਕਿਹਾ ਸੀ ਮੈਂ ਜਦੋਂ ਸਰਬਜੀਤ ਖਾਲਸਾ ਦੀ ਗੱਲ ਕੀਤੀ ਸੀ ਆਪਾਂ, ਮੈਂ ਇੱਕ ਵਾਰੀ ਫੇਰ ਕਹਿਣਾ ਕਿ ਬਠਿੰਡੇ ਵਾਲਿਆਂ ਨੂੰ ਹਰਸਿਮਰਤ ਕੌਰ ਬਾਦਲ ਕਦੇ ਵੀ ਨਹੀਂ ਹਰਾਉਣੀ ਚਾਹੀਦੀ। ਹਰਸਿਮਰਤ ਕੌਰ ਬਾਦਲ ਨਹੀਂ ਇਕੱਲੀ, ਬਾਦਲ ਪਰਿਵਾਰ ਦਾ ਕੋਈ ਵੀ ਮੈਂਬਰ ਉੱਥੇ ਖੜਾ ਹੁੰਦਾ ਨਾ, ਤਾਂ ਬਠਿੰਡੇ ਵਾਲਿਆਂ ਨੂੰ ਨਹੀਂ ਹਰਾਉਣਾ ਚਾਹੀਦਾ, ਕਿਉਂਕਿ ਬਠਿੰਡੇ ਨੂੰ ਚੰਡੀਗੜ੍ਹ ਬਣਾਇਆ, ਬਠਿੰਡੇ ਨੂੰ ਸਵਰਗ ਬਣਾਇਆ ਉਹਨਾਂ ਨੇ। ਗੁਣ ਅਹਿਸਾਨ ਯਾਦ ਰੱਖਣੇ ਚਾਹੀਦੇ ਆ, ਠੀਕ ਹੈ, ਰਾਜਨੀਤੀ ਇੱਕ ਪਾਸੇ ਹੈ, ਗੁਣ ਅਹਿਸਾਨ ਯਾਦ ਰੱਖਣੀ ਚਾਹੀਦੀ, ਪਰ ਇਹ ਹੋਊ ਕੋਈ ਨਾ ਕੋਈ ਮਿਲੀ ਭੁਗਤ, ਕਿਉਂਕਿ ਕੁਛ ਨਾ ਕੁਛ ਵੋਟ ਬੈਂਕ ਜਿਹੜਾ ਇਹ ਜ਼ਿਆਦਾ ਜ਼ੋਰ ਇਸ ਗੱਲ ਤੇ ਲੱਗਿਆ ਹੋਊਗਾ ਕਿ ਅਮਰਤਾ ਵੜਿੰਗ ਨੂੰ ਕਿਵੇਂ ਜਿਤਾਇਆ ਜਾਵੇ। ਹੁਣ ਜਦੋਂ ਅਕਾਲੀ ਦਲ ਪੈਰ ਪਛਾਂ ਖਿੱਚ ਗਿਆ, ਮਨਪ੍ਰੀਤ ਸਿੰਘ ਬਾਦਲ ਆ ਗਿਆ, ਮਨਪ੍ਰੀਤ ਬਾਦਲ ਅਕਾਲੀ ਦਲ ਚੋਂ ਗਿਆ, ਕੁਛ ਵੋਟ ਉਹ ਵੀ ਹੋਊਗੀ, ਕੁਛ ਅਕਾਲੀ ਦਲ ਦੀ ਵੀ ਹੋਊਗੀ, ਕੁਛ ਭਾਜਪਾ ਦੀ ਵੀ ਹੋਊਗੀ, ਕੁਛ ਆਮ ਲੋਕਾਂ ਦੀ ਵੀ ਹੋਊਗੀ, ਕਿਉਂਕਿ ਆਮ ਲੋਕ ਵੀ ਕਈ ਲੋਕ ਹੈਗੇ।
ਜਸਵਿੰਦਰ ਜੀ, ਇੱਕ ਮੈਂ ਇਹ ਵੀ ਗੱਲ ਕਰਦਾ ਸੀ ਨਾ, ਪ੍ਰਿਤਪਾਲ ਸ਼ਰਮਾ ਗਏ ਆ ਹੁਣ, ਉਹ ਵੀ ਜਾਣੀ ਕਿ ਵੋਟ ਭੰਨਣਗੇ, ਉਹ ਉਹਦਾ ਵੀ ਬੈਨੀਫਿਟ ਇਹਨੂੰ ਮਿਲ ਸਕਦਾ ਬੀਜੇਪੀ ਨੂੰ, ਮਨਪ੍ਰੀਤ ਬਾਦਲ ਨੂੰ।
ਦਸ ਤੋਂ ਦੇਖੋ ਅਸਲ ਦੇ ਵਿੱਚ ਅਸਲ ਦੇ ਵਿੱਚ ਪ੍ਰਿਤਪਾਲ ਸ਼ਰਮਾ ਆਜ਼ਾਦ ਉੱਠਦੇ ਤਾਂ ਇਹ ਗੱਲ ਹੈਗੀ ਸੀ ਕਿ ਪ੍ਰਿਤਪਾਲ ਸ਼ਰਮੇ ਨੂੰ ਦਸ ਹਜ਼ਾਰ ਤੋਂ ਵੱਧ ਵੋਟ ਪੈਣੀ ਸੀ, ਇਹ ਗੱਲਾਂ ਸ਼ੋਰ ਸੀਗੀਆਂ, ਕਿਉਂਕਿ ਸੁਣਨ 'ਚ ਆਪਣੇ ਜੋ ਮੇਰੀ ਆਪਣੀ ਸਰਚ ਰਿਸਰਚ ਹੈ ਨਾ, ਉਹਦੇ ਮੁਤਾਬਕ ਦਸ ਤੋਂ ਪੰਦਰਾਂ ਹਜ਼ਾਰ ਪੱਕੀ ਵੋਟ ਜਿਹੜੀ ਪ੍ਰਿਤਪਾਲ ਸ਼ਰਮੇ ਦੇ ਨਾਲ ਹੈਗੀ ਹੈ। ਅੱਜ ਭਾਜਪਾ ਜਾਣ ਦਾ ਕਰਕੇ ਕਿੰਨੇ ਲੋਕ ਉਹ ਹੋਣਗੇ ਜਿਹੜੇ ਭਾਜਪਾ ਨੂੰ ਪਸੰਦ ਨਹੀਂ ਕਰਦੇ, ਕਿੰਨੇ ਲੋਕ ਉਹ ਹੋਣਗੇ ਜਿਨ੍ਹਾਂ ਨੂੰ ਲੱਗਿਆ ਹੋਊਗਾ ਯਾਰ ਵੀ ਇੱਧਰ ਨਹੀਂ ਜਾਣਾ ਚਾਹੀਦਾ, ਇੱਧਰ ਜਾਣਾ ਚਾਹੀਦਾ ਸੀ। ਜ਼ਿਆਦਾਤਰ ਲੋਕਾਂ ਨੂੰ ਜਿਹੜੇ ਜ਼ਿਆਦਾ ਵਰਕਰ ਸਪੋਰਟਰ ਸੀ ਨਾ, ਕਿਸੇ ਵੀ ਕਿਸੇ ਦੇ ਵੀ ਨਾਲ ਹੁੰਦੇ, ਉਹ ਇਹ ਸੋਚਦੇ ਹੁੰਦੇ ਆ ਕਿ ਜਿਵੇਂ ਹੁਣ ਬਾਠ ਨੇ ਝੰਡਾ ਆਜ਼ਾਦ ਗੱਡਿਆ ਨਾ, ਜ਼ਿਆਦਾਤਰ ਸ਼ਰਮਾ ਜੀ ਦੇ ਜਿਹੜੇ ਸਮਰਥਕ ਆ ਨਾ, ਉਹ ਇਹ ਸੋਚਦੇ ਸੀ, ਜਿੰਨਾ ਮੈਂ ਜਾਣਿਆ ਇਸ ਗੱਲ ਨੂੰ, ਉਹ ਸੋਚਦੇ ਸੀ ਕਿ ਆਜ਼ਾਦ ਝੰਡਾ ਗੱਡੇ ਪ੍ਰਿਤਪਾਲ ਸ਼ਰਮਾ। ਪਰ ਆਜ਼ਾਦ ਝੰਡਾ ਗੱਡ ਕੇ ਪ੍ਰਿਤਪਾਲ ਸ਼ਰਮਾ ਨੂੰ ਇਸ ਗੱਲ ਦਾ ਪਤਾ ਸੀ ਕਿ ਜਿੱਤ ਜਿਹੜੀ ਹੈ ਉਹ ਮੁੜ ਕੇ ਡਾਮਾਡੋਲ ਹੋ ਜੂਗੀ ਵੀ ਕਿਹਦੀ ਹੋਣੀ ਹੈ, ਠੀਕ ਹੈ। ਇਸ ਕਰਕੇ ਜਿਹੜਾ ਜ਼ੋਰ ਹੈ ਉਹ ਇਸ ਗੱਲ ਤੇ ਲੱਗੂਗਾ। ਪ੍ਰਿਤਪਾਲ ਸ਼ਰਮਾ ਗਏ ਭਾਜਪਾ ਦੇ ਵਿੱਚ, ਉਧਰਲੇ ਪਾਸੇ ਅਕਾਲੀ ਦਲ ਦੀ ਵੋਟ ਵੀ ਆਊਗੀ, ਭਾਜਪਾ ਦੀ ਵੋਟ ਵੀ ਆਊਗੀ, ਮਨਪ੍ਰੀਤ ਦੀ ਆਪਣੀ ਨਿੱਜੀ ਵੋਟ ਵੀ ਆਊਗੀ, ਤੇ ਆਮ ਆਦਮੀ ਪਾਰਟੀ ਦੇ ਜਿਹੜੇ ਬੰਦੇ ਪੱਕੇ ਤੌਰ ਤੇ ਪ੍ਰਿਤਪਾਲ ਸ਼ਰਮਾ ਜੀ ਨਾਲ ਜੁੜੇ ਆ, ਕਿਉਂਕਿ ਤਕਰੀਬਨ ਉਹ ਮੇਰੇ ਖਿਆਲ ਛੇ ਲਗਭਗ ਪੱਚੀ ਛੱਬੀ ਸਾਲ ਪੁਰਾਣੇ ਵਕੀਲ ਆ ਉਹ, ਠੀਕ ਹੈ। ਉਹਨਾਂ ਦੇ ਵਾਈਫ ਹੈ, ਅੱਜ ਏਡੀਸੀ ਰੈਂਕ ਤੇ ਹੈ ਮੇਰੇ ਸੁਣਨ ਚ ਆਇਆ, ਕਿਉਂਕਿ ਐਸਡੀਐਮ ਤਾਂ ਆਪਣੇ ਜੈਤੋ ਹੀ ਰਹਿ ਕੇ ਗਏ, ਉਹ ਏਡੀਸੀ ਰੈਂਕ ਤੇ ਹੈ। ਬਹੁਤ ਬਹੁਤ ਕੁਛ ਇੱਕ ਵਕੀਲ ਬੰਦੇ ਨੂੰ ਕਹਿੰਦੇ, ਵਕੀਲ ਦੀ ਸੋਚ ਵੀ ਨਾ ਇੱਕ ਬਹੁਤ ਗਾਂਹ ਤੱਕ ਕੰਮ ਕਰਦੀ ਹੁੰਦੀ, ਪਤਾ ਨਹੀਂ ਕੀ ਕੁਛ ਦੇਖ ਕੇ, ਕਿਉਂਕਿ ਪ੍ਰਿਤਪਾਲ ਸ਼ਰਮਾ ਵੀ ਇਹ ਗੱਲ ਜਾਣਦੇ ਹੋਣਗੇ ਕਿ ਮੈਂ ਆਜ਼ਾਦ ਉੱਠ ਸਕਦਾ, ਠੀਕ ਹੈ, ਜਿੱਤਾਂ ਨਾ ਜਿੱਤਾਂ ਝੰਡਾ ਤਾਂ ਕੱਢ ਕੇ ਵਿਖਾ ਸਕਦੇ, ਕਿਉਂਕਿ ਆਮ ਆਦਮੀ ਪਾਰਟੀ ਦੀ ਵੋਟ ਤਾਂ ਕੱਟੀ ਜਾਂਦੀ ਹੈ ਨਾ। ਹੁਣ ਜੇ ਉੱਧਰ ਗਏ ਹੈ, ਜੇ ਦਸ ਤੋਂ ਪੰਦਰਾਂ ਹਜ਼ਾਰ ਵੋਟ ਉਹਨਾਂ ਦੇ ਨਾਲ ਜਾਂਦੀ ਸੀ, ਘੱਟੋ ਘੱਟ ਚਾਰ ਹਜ਼ਾਰ, ਪੰਜ ਹਜ਼ਾਰ, ਸੱਤ ਹਜ਼ਾਰ ਤਾਂ ਜਾਊਗੀ ਨਾ, ਉਹ ਆਮ ਆਦਮੀ ਪਾਰਟੀ ਦੀ ਵੋਟ ਗਈ। ਫਿਰ ਸਰਪੰਚੀ ਜਿਹੜੀ ਸੀਗੀ, ਸਰਪੰਚੀ ਵੇਲੇ ਪੱਚੀ ਤੀਹ ਪਿੰਡਾਂ ਦੇ ਵਿੱਚ ਡਿੰਪੀ ਢਿੱਲੋਂ ਨੇ ਆਪਦਾ ਬਹੁਤ ਰੌਲਾ ਪਵਾ ਲਿਆ। ਉਹ ਚੀਜ਼ਾਂ ਡਿੰਪੀ ਢਿੱਲੋਂ ਨੂੰ ਕਰਨ ਦੀ ਲੋੜ ਹੀ ਨਹੀਂ ਸੀ। ਬੇਸ਼ੱਕ ਮੇਰੀ ਲੱਖ ਵਿਰੋਧਤਾ ਉਹਦੇ ਨਾਲ, ਬੇਸ਼ੱਕ ਮੇਰਾ ਲੱਖ ਕਿਹੜਾ ਹੈਗੀ ਹੈ। ਦੇਖੋ ਅਸਲ ਦੇ ਵਿੱਚ ਕੀ ਹੈ ਵੀ ਇੱਕ ਸੂਰਜ ਨੂੰ ਦੀਵਾ ਵਿਖਾਉਣ ਦੇ ਬਰਾਬਰ ਹੈ। ਜੇ ਮੈਂ ਆਪਣੀ ਤੁਲਨਾ ਡਿੰਪੀ ਹੋਰਾਂ ਨਾਲ ਕਰਾਂ ਨਾ, ਮੈਂ ਕਹਿੰਦਾ ਕਿ ਡਿੰਪੀ ਹੋਰੇ ਸੂਰਜ ਹੈ ਤੇ ਮੈਂ ਦੀਵਾ, ਠੀਕ ਹੈ। ਪਰ ਮੈਂ ਜਿਹੜੀ ਗੱਲ ਰੱਖ ਰਿਹਾ ਵੀ ਜੇ ਕਿਤੇ ਮੈਨੂੰ ਮੌਕਾ ਮਿਲ ਜੇ, ਮੈਂ ਕਿਤੇ ਜਾ ਕੇ ਕਿਤੇ ਦੋ ਵਾਰੀ ਚਾਰ ਚਾਰ ਵਾਰੀ ਕਿਸੇ ਵੱਡੇ ਇਕੱਠਾਂ ਦੇ ਵਿੱਚ ਡਿੰਪੀ ਹੋਰਾਂ ਦੀ ਅਸਲ ਅਸਲੀਅਤ ਦੱਸ ਦਿਆਂ ਨਾ, ਤਾਂ ਮੈਂ ਕਹਿੰਦਾ ਵੀ ਡਿੰਪੀ ਢਿੱਲੋਂ ਜਿੱਤ ਕੇ ਵਿਖਾਵੇ। ਤੇ ਵੈਸੇ ਜਿੱਤਦਾ ਹੁਣ ਵੀ ਨਹੀਂਗਾ।
ਮੰਨ ਲਓ ਆਪਾਂ ਹੁਣ ਵੀਡੀਓ ਕਰੀ ਜਾਂਦੇ ਹਾਂ, ਇੱਕ ਕਿਸੇ ਕੋਲ ਪਹੁੰਚ ਜਾਂਦੀ ਹੈ, ਉਹਨਾਂ ਤੱਕ ਪਹੁੰਚਾ ਦਿੰਦੇ ਸੁਣਨ ਵਾਲੇ ਸਰੋਤੇ ਆਪਣੇ ਵੀ ਤੁਸੀਂ ਆਹ ਬੰਦਾ ਲਓ ਜੀ, ਇਹ ਬੰਦਾ ਦਾਅਵਾ ਕਰਦਾ ਕਿ ਮੈਂ ਡਿੰਪੀ ਢਿੱਲੋਂ ਨੂੰ ਹਰਾਊਂਗਾ, ਮੈਨੂੰ ਇਹਦੀਆਂ ਜਾਣੀ ਕਿ ਕਮੀਆਂ ਦਾ ਪਤਾ ਵੀ ਕਿੱਥੇ ਕਿੱਥੇ ਇਹਦੀਆਂ ਕਮੀਆਂ ਲੋਕਾਂ ਦੇ ਮੈਂ ਉਜਾਗਰ ਕਰਾਂਗਾ, ਸਾਹਮਣੇ ਲੈ ਕੇ ਆਵਾਂਗਾ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਫਿਰ ਤੁਹਾਡੇ ਤੱਕ ਜੇ ਕੋਈ ਤਾਲਮੇਲ ਕਰਦਾ ਕਿ ਉਹ ਤੁਸੀਂ ਉਹਨਾਂ ਨਾਲ ਤੁਰੋਗੇ ਫਿਰ ਤੁਸੀਂ?
ਨਹੀਂ, ਤਾਲਮੇਲ ਦੇਖੋ ਜੀ, ਮੈਂ ਅਸਲ ਦੇ ਵਿੱਚ ਤੁਸੀਂ ਮੈਨੂੰ ਇੱਕ ਵਾਰ ਪਹਿਲਾਂ ਆਪਾਂ ਬੈਠੇ ਤੁਸੀਂ ਕਿਹਾ ਸੀ ਨਾ ਕਿ ਸਿੱਧੂ ਸਾਹਿਬ ਤੁਸੀਂ ਸਾਰਾ ਕੁਝ ਕਰਨਾ ਜਾਣਦੇ, ਤੁਹਾਨੂੰ ਇਲੈਕਸ਼ਨ ਲੜਨਾ ਚਾਹੀਦਾ। ਤੇ ਮੈਂ ਤੁਹਾਨੂੰ ਇਹ ਗੱਲ ਆਖੀ ਸੀ ਕਿ ਇਲੈਕਸ਼ਨ ਲੜਨਾ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ, ਪਰ ਅਸਲ ਦੇ ਵਿੱਚ ਕੀ ਹੈ ਕਿ ਮੈਂ ਇੱਕ ਉਸ ਬੰਦੇ ਦੀ ਸੋਚ ਦੇ ਨਾਲ ਵੀ ਚੱਲ ਰਿਹਾ ਜਿਹੜਾ ਬੰਦਾ ਪੰਜਾਬ ਨੂੰ, ਕਿਸਾਨ ਕਿਸਾਨੀ ਨੂੰ, ਮਜ਼ਦੂਰੀ ਨੂੰ ਬਚਾਉਣ ਤੇ ਲੱਗਿਆ, ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ, ਬੀਕੇਯੂ ਏਕਤਾ ਸਿੱਧੂਪੁਰ ਦੇ ਸੂਬਾ ਪ੍ਰਧਾਨ। ਮੈਂ ਸਿੱਧੂਪੁਰ ਜਥੇਬੰਦੀ ਨੂੰ ਖਾਸ ਕਰ ਮੈਂ ਡੱਲੇਵਾਲ ਸਾਹਿਬ ਨੂੰ ਫਾਲੋ ਕਰਦਾ, ਠੀਕ ਹੈ। ਮੈਂ ਦੇਖੋ ਦਿੱਲੀ ਤੇ ਤੇਰਾਂ ਮਹੀਨੇ ਤੇਰਾਂ ਦਿਨ ਧਰਨਾ ਚੱਲਿਆ, ਪ੍ਰੋਟੈਸਟ ਚੱਲਿਆ, ਪ੍ਰਦਰਸ਼ਨ ਚੱਲਿਆ, ਕਿਸਾਨ ਅੰਦੋਲਨ ਚੱਲਿਆ, ਮੇਰੀ ਤੇਰਾਂ ਮਿੰਟ ਵੀ ਹਾਜ਼ਰੀ ਹੈ ਨਹੀਂ, ਠੀਕ ਹੈ। ਖਨੌਰੀ ਚੱਲੀ ਜਾਂਦਾ, ਮੇਰੇ ਦੋ ਗੇੜੇ ਲੱਗੇ ਖਨੌਰੀ ਹੁਣ ਤੱਕ, ਫਰਵਰੀ ਤੋਂ, ਚੌਦਾਂ ਫਰਵਰੀ ਤੋਂ ਲੈ ਕੇ, ਦੇਖੋ ਚੌਦਾਂ ਫਰਵਰੀ ਕਿੱਥੇ ਗਈ, ਕਿੱਥੇ ਅੱਜ ਆਪਾਂ ਦੀਵਾਲੀ ਦੇ ਨੇੜੇ ਆਏ ਬੈਠੇ ਆ, ਮੇਰੇ ਦੋ ਗੇੜੇ ਲੱਗੇ ਆ। ਪਰ ਮੈਂ ਜਿੰਨਾ ਇੱਥੇ ਆਪਣੇ, ਕਿਉਂਕਿ ਮੇਰੀਆਂ ਕਬੀਲਦਾਰੀ ਇਹੋ ਜਿਹਾ ਝੰਜਟ ਹੈ ਨਾ ਮੇਰਾ ਆਪਣਾ, ਕਿ ਮੈਂ ਉਹਨੂੰ ਵੀ ਨਾਲ ਨਾਲ ਜਿਹੜਾ ਦੇਖਣਾ ਹੁੰਦਾ। ਮੈਂ ਇੱਕ ਮਿੰਟ ਵੀ ਇੱਧਰ ਉੱਧਰ ਪਾਸੇ ਜਾਣਾ ਨਾ, ਤਾਂ ਮੇਰੇ ਖਿਆਲ ਦੇ ਵਿੱਚ ਮੇਰੀ ਆਪਦੀ ਕਬੀਲਦਾਰੀ ਜਿਹੜੀ ਹੈ ਉਹ ਇੱਕ ਦਿਨ ਪਿੱਛੇ ਪੈ ਜਾਂਦੀ ਹੈ। ਇਸ ਕਰਕੇ ਇਲੈਕਸ਼ਨ ਲੜਨਾ ਤਾਂ ਇਹ ਤਾਂ ਗੱਲਾਂ ਦੇਖੋ ਇਹ ਤਾਂ ਬਾਅਦ ਦੀਆਂ ਦੂਰ ਦੀਆਂ ਰਹਿ ਗਈਆਂ। ਪਰ ਜਿਹੜੀ ਗੱਲ ਮੈਂ ਕਰਦਾ ਨਾ, ਜਿਹੜੀਆਂ ਗੱਲਾਂ ਮੇਰੇ ਨਾਲ ਡਿੰਪੀ ਹੋਰਾਂ ਦਾ ਕਰਕੇ ਵਾਪਰੀਆਂ, ਜੋ ਮੇਰੇ ਨਾਲ ਹੋਇਆ, ਮੈਂ ਉਹ ਚੀਜ਼ਾਂ ਜੇ ਲੋਕਾਂ ਦੇ ਵਿੱਚ ਲੈ ਜਾਣਾ ਤਾਂ ਮੈਂ ਇਹ ਗੱਲ ਦਾਅਵੇ ਨਾਲ ਲਿਖ ਕੇ ਦਿੰਦਾ ਵੀ ਜੇ ਹਲਕੇ ਦੀ ਵੋਟ ਡੇਢ ਲੱਖ ਹੈ ਨਾ, ਦੋ ਲੱਖ ਹੈ, ਡੇਢ ਲੱਖ ਭੁਗਤਣੀ ਹੈ, ਡੇਢ ਲੱਖ ਹੈ, ਸਵਾ ਲੱਖ ਭੁਗਤਣੀ ਹੈ, ਜੇ ਪੰਜ ਤੋਂ ਸੱਤ ਜਾਂ ਸੱਤ ਤੋਂ ਦਸ ਹਜ਼ਾਰ ਵੋਟ ਡਿੰਪੀ ਨੂੰ ਛੱਡ ਕੇ ਸਾਈਡ ਤੇ ਨਾ ਹੋ ਜੇ, ਤਾਂ ਮੈਂ ਆਪਣਾ ਦਾਅਵਾ ਖੋਖਲਾ ਸਮਝੂੰਗਾ, ਠੀਕ ਹੈ। ਪਰ ਮੈਂ ਮੈਂ ਸੋਚਦਾ ਹਾਂ ਕਿ ਦੇਖੋ, ਗੁਰਬਾਣੀ ਦੇ ਵਿੱਚ ਹੈ ਤਾਰਾ ਜੀ, ਇਹ ਗੁਰਬਾਣੀ ਕਹਿੰਦੀ ਹੈ ਕਿ ਜ਼ੁਲਮ ਕਰਨਾ ਪਾਪ ਹੈ, ਪਰ ਨਾਲ ਇਹ ਵੀ ਹੈ ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਵੀ ਪਾਪ ਹੈ, ਠੀਕ ਹੈ। ਮੈਂ ਉਹ ਜ਼ੁਲਮ ਸਹਿ ਡਿੰਪੀ ਹੋਰਾਂ ਦੇ ਕਰਕੇ, ਠੀਕ ਹੈ। ਇਸ ਕਰਕੇ ਗੱਲਾਂ ਮੈਨੂੰ ਪਬਲਿਕਲੀ ਕਰਨੀਆਂ ਪੈਂਦੀਆਂ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਕੋਈ ਬੰਦਾ ਤੁਹਾਡਾ ਅੰਨਦਾਤਾ ਨਹੀਂ ਹੁੰਦਾਗਾ ਤੇ ਕੋਈ ਬੰਦਾ ਤੁਹਾਡਾ ਜਿਹੜਾ ਉਹ ਉਹ ਤੁਹਾਡੇ ਵਾਸਤੇ ਜਮਦੂਤ ਨਹੀਂ, ਤੁਹਾਡਾ ਧਰਮਰਾਜ ਨਹੀਂਗਾ, ਠੀਕ ਹੈ। ਇਨਸਾਨ ਨਾਲ ਜੋ ਵਾਪਰਨਾ ਉਹ ਕੁਦਰਤ ਕਰੇ ਕਰਾਵੇ ਆਪੇ ਆਪ, ਮਾਨਸ ਕੇ ਕਿਛ ਨਾਹੀ ਹਾਥ। ਪਰ ਮੈਂ ਜਿੱਥੇ ਜਿੱਥੇ ਮੈਨੂੰ ਮੌਕਾ ਮਿਲੂਗਾ ਨਾ ਜ਼ਿੰਦਗੀ 'ਚ, ਜਿਹੜੀ ਜਿਹੜੀ ਪੀੜ ਮੇਰੇ ਦਿਲ ਦੇ ਵਿੱਚ ਹੈ ਡਿੰਪੀ ਹੋਰਾਂ ਪ੍ਰਤੀ, ਮੈਂ ਉਹਨੂੰ ਉਜਾਗਰ ਕਰਦਾ ਰਹੂੰਗਾ। ਮੈਂ ਕਹਿੰਦਾ ਰਹੂੰਗਾ ਕਿ ਜਿਹੜੇ ਲੋਕ ਕਹਿੰਦੇ ਨੇ ਡਿੰਪੀ ਢਿੱਲੋਂ ਦਰਵੇਸ਼ ਹੈ, ਡਿੰਪੀ ਢਿੱਲੋਂ ਦਰਵੇਸ਼ ਨਹੀਂ। ਤੇ ਮੇਰੀ ਇਹ ਕੋਸ਼ਿਸ਼ ਹੈ ਕਿ ਮੈਂ ਆਪਣੇ ਰੁਝੇਵਿਆਂ ਦੇ ਵਿੱਚੋਂ ਜੇ ਮੇਰੇ ਕੋਲ ਸਮਾਂ ਨਿਕਲਿਆ ਨਾ ਤਾਂ ਮੈਂ ਗਿੱਦੜਬਾਹਾ ਹਲਕੇ ਦੇ ਵਿੱਚ ਜਾਊਂਗਾ ਤੇ ਜਾ ਕੇ ਤੇ ਮੈਂ ਲੋਕਾਂ ਸਾਹਮਣੇ ਗੱਲ ਰੱਖਣ ਦੀ ਕੋਸ਼ਿਸ਼ ਕਰੂੰਗਾ ਆਪਣੇ ਵੱਲੋਂ ਜਿੰਨੀ ਮੇਰੀ ਵਾਹ ਲੱਗੀ, ਕਿ ਦੇਖੋ ਜੀ, ਜੋ ਤੁਸੀਂ ਦੇਖ ਰਹੇ ਹੋ ਨਾ, ਜੋ ਤੁਹਾਨੂੰ ਸ਼ੀਸ਼ੇ 'ਚ ਦਿਸ ਰਿਹਾ, ਅਸਲ ਉਹ ਨਹੀਂ ਹੈ, ਅਸਲ ਕੁਝ ਹੋਰ ਹੈ, ਸ਼ੀਸ਼ੇ ਦੇ ਬੈਕ ਸਾਈਡ ਤੇ ਕੁਝ ਹੋਰ ਹੈ। ਤੁਹਾਨੂੰ ਜੋ ਦਿਖਾਈ ਦੇ ਰਿਹਾ ਉਹ ਨਹੀਂ, ਇਹ ਤਾਂ ਜਾਦੂ ਹੀ, ਜਿਵੇਂ ਉਹ ਨਹੀਂ ਕਹਿੰਦੇ ਹਿਪਨੋਟਾਈਜ਼, ਇਹ ਤਾਂ ਹਿਪਨੋਟਾਈਜ਼ ਟਾਈਪ ਜਿਹੜਾ ਨਾ ਉਹ ਜਾਦੂਗਰੀ ਸ਼ੀਸ਼ਾ ਹੈ। ਜੋ ਡਿੰਪੀ ਢਿੱਲੋਂ ਹੋਰਾਂ ਦਾ ਚਿਹਰਾ ਲੋਕ ਵੇਖ ਕੇ ਕਹਿ ਰਹੇ ਕਿ ਆ ਹੈ, ਨਹੀਂ ਉਹ ਨਹੀਂ ਹੈ, ਕੁਝ ਹੋਰ ਹੈ। ਸਮਾਂ ਮਿਲਿਆ ਤਾਂ ਬਿਆਨ ਜ਼ਰੂਰ ਕਰੂੰਗਾ।